ਉਹ ਰਣਸੀਂਹ ਕਲਾਂ ਨੇ ਕੰਮ ਕੀਤਾ ਕਿ ਨਸ਼ਾ ਛੱਡਣ ਆਓ ਤੇ ਨਾਲ ਪੈਸੇ ਦਾ ਇਨਾਮ ਵੀ ਪਾ ਕੇ ਜਾਓ। ਜਿਹੜਾ ਪਰਿਵਾਰ ਸਾਡੇ ਪਿੰਡ 100% ਨਸ਼ੇ ਤੋਂ ਮੁਕਤ ਹੋਊਗਾ, ਉਹਨੂੰ 11,000 ਰੁਪਏ ਦਾ ਜਿਹੜਾ ਪਹਿਲਾ ਇਨਾਮ ਰਣਸੀਂਹ ਕਲਾਂ ਦੀ ਗ੍ਰਾਮ ਪੰਚਾਇਤ ਵੱਲੋਂ ਦਿੱਤਾ ਜਾਊਗਾ। ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ, ਉਹਨਾਂ ਦਾ ਬਿਲਕੁਲ ਫ੍ਰੀ ਇਲਾਜ ਗ੍ਰਾਮ ਪੰਚਾਇਤ ਵੱਲੋਂ ਕਰਾਇਆ ਜਾਊਗਾ। ਉਹ ਇੱਕ ਮਹੀਨਾ ਲੱਗਦਾ ਉਹਦੀ ਤੰਦਰੁਸਤੀ ਲਈ, ਦੋ ਲੱਗਦੇ ਆ, ਤਿੰਨ ਲੱਗਦੇ, ਉਹ ਜਿੰਨਾ ਚਿਰ ਉਹਨੂੰ ਤੰਦਰੁਸਤ ਨਹੀਂ ਹੁੰਦਾ, ਉਹਨੂੰ ਖੁਰਾਕ ਭੱਤਾ ਵੀ ਗ੍ਰਾਮ ਪੰਚਾਇਤ ਰਣਸੀਂਹ ਕਲਾਂ ਵੱਲੋਂ ਦਿੱਤਾ ਜਾਊਗਾ। ਜਿਹੜੀਆਂ ਮਾਵਾਂ ਦੁੱਧ ਪਿਲਾ ਪਿਲਾ ਕੇ ਆਪਦੇ ਪੁੱਤਾਂ ਨੂੰ ਪਾਲਦੀਆਂ ਤੇ ਜਦੋਂ ਉਹ ਫਿਰ ਨਸ਼ੇ ਦੀ ਲੋਰ ਦੇ ਵਿੱਚ ਜਾਂ ਨਸ਼ੇ ਦੀ ਘਾਟ ਦੇ ਵਿੱਚ ਆ ਕੇ ਘਰੇ ਘਰ ਦੇ ਭਾਂਡੇ ਭੰਨਦੇ ਆ, ਨੁਕਸਾਨ ਕਰਦੇ ਆ, ਉਦੋਂ ਫਿਰ ਉਹ ਦੇਖਿਆ ਨਹੀਂ ਝੱਲਿਆ ਨਹੀਂ ਜਾਂਦਾ ਯਾਰ, ਵਾਕਈ ਮਾਵਾਂ ਦੇ ਹੰਝੂ ਦੇਖੇ ਨਹੀਂ ਜਾਂਦੇ। ਕਿਸੇ ਲੜਕੇ ਦੀ ਸ਼ਾਦੀ ਹੋਣੀ ਹੈ, ਜਦੋਂ ਹੁਣ ਜਿਹੜੇ ਪਰਿਵਾਰ ਨਸ਼ੇ ਤੋਂ ਮੁਕਤ ਆ, ਉਹਨਾਂ ਦੇ ਘਰੇ ਜਦੋਂ ਸਾਡਾ ਉਹ ਸਰਟੀਫਿਕੇਟ ਲੱਗਿਆ ਹੋਇਆ ਕੰਧ ਤੇ, ਤੇ ਲੜਕੀ ਵਾਲੇ ਪਰਿਵਾਰ ਨੂੰ ਪੁੱਛਣ ਦੀ ਲੋੜ ਹੀ ਨਹੀਂ। ਅਗਲਾ ਕਹਿੰਦਾ ਪੰਚਾਇਤ ਯਾਰ ਇਹਨਾਂ ਨੂੰ ਨਸ਼ਾ ਮੁਕਤ ਦਾ ਸਰਟੀਫਿਕੇਟ ਦੇ ਬੈਠੀ ਹੈ, ਕਿਸੇ ਨੂੰ ਪੁੱਛਣਾ ਹੀ ਨਹੀਂ, ਸ਼ਾਦੀ ਕਰੋ। ਨੌਜਵਾਨਾਂ ਨੂੰ ਕੁੱਟਣ ਨਾਲ, ਉਹਨਾਂ ਤੇ ਪਰਚਾ ਦਰਜ ਕਰਾਉਣ ਦੇ ਨਾਲ, ਉਹਨੂੰ ਥਾਣੇ ਫੜਾਉਣ ਦੇ ਨਾਲ ਇਹ ਹੱਲ ਨਹੀਂ ਹੋਣਾ। ਅਸੀਂ ਉਹਨਾਂ ਨੂੰ ਪ੍ਰੇਰਿਤ ਕੇ ਉਹਨਾਂ ਨੂੰ ਇੱਕ, ਜਿਵੇਂ ਬਾਬੇ ਫਰੀਦ ਦੀ ਮਾਂ ਨੇ ਆਪਣੇ ਪੁੱਤ ਫਰੀਦ ਨੂੰ ਮਿੱਠੀਆਂ ਖਜੂਰਾਂ ਤੇ ਗੁੜ ਦਾ ਲਾਲਚ ਦੇ ਕੇ ਨਮਾਜ਼ ਅਦਾ ਕਰਨ ਲਾਇਆ ਸੀ, ਉਵੇਂ ਹੀ ਅਸੀਂ ਇੱਕ ਸਾਡੀ ਚੇਟਕ ਆ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਚੈਨਲ ਤੇ ਸਵਾਗਤ ਹੈ ਤੁਹਾਡਾ ਤੇ ਮੈਂ ਹਾਂ ਗੁਰਦੀਪ ਸਿੰਘ ਲੰਮੇ। ਅੱਜ ਪੰਜਾਬ ਦੇ ਉਸ ਪਿੰਡ ਦੇ ਵਿੱਚ ਪਹੁੰਚੇ ਹਾਂ ਜਿਸ ਨੂੰ ਪੰਜਾਬ ਦਾ ਕੈਲੀਫੋਰਨੀਆ ਵੀ ਕਿਹਾ ਜਾਂਦਾ ਹੈ। ਇਸ ਪਿੰਡ ਦੇ ਵਿੱਚ ਪਹਿਲਾਂ ਲੇਕ ਬਣਾਈ ਗਈ ਤੇ ਇਸ ਤੋਂ ਬਾਅਦ ਪਿੰਡ ਦੇ ਵਿੱਚ ਲਾਇਬ੍ਰੇਰੀ ਆ ਜਿਹੜੀ ਉਹ ਬਣਾਈ ਗਈ ਪਿੰਡ ਦੇ ਲੋਕਾਂ ਦੇ ਲਈ ਅਤੇ ਹੋਰ ਵੀ ਕਈ ਤਰ੍ਹਾਂ ਦੀਆਂ ਮੁਹਿੰਮ ਜਿਹੜੀਆਂ ਸ਼ੁਰੂਆਤ ਜਿਹੜੀ ਇਸ ਪਿੰਡ ਦੇ ਵਿੱਚੋਂ ਹੋਈ। ਲੇਕਿਨ ਇੱਕ ਹੋਰ ਮੁਹਿੰਮ ਜਿਹੜੀ ਸ਼ੁਰੂਆਤ ਜਿਹੜੀ ਕੀਤੀ ਗਈ ਹੈ, ਇਹ ਨਹੀਂ ਕਹਿ ਸਕਦੇ ਕਿ ਪੰਜਾਬ ਦੇ ਵਿੱਚ, ਪੂਰੇ ਦੇਸ਼ ਭਰ ਦੇ ਵਿੱਚੋਂ ਇੱਕ ਅਜਿਹਾ ਪਿੰਡ ਹੋਵੇਗਾ ਪੰਜਾਬ ਦਾ ਇਹ ਕਿ ਜਿਸ ਪਿੰਡ ਦੇ ਵਿੱਚ ਜੇ ਕੋਈ ਨੌਜਵਾਨ ਨਸ਼ਾ ਕਰ ਰਿਹਾ ਤੇ ਉਹ ਛੱਡਦਾ ਹੈ ਤਾਂ ਉਸ ਨੂੰ ਇਨਾਮ ਵਜੋਂ ਜਿਹੜੇ ਆ ਪੈਸੇ ਵੀ ਦਿੱਤੇ ਜਾਣਗੇ। ਤਾਂ ਅੱਜ ਅਸੀਂ ਪਹੁੰਚੇ ਹਾਂ ਪਿੰਡ ਰਣਸੀਂਹ ਕਲਾਂ ਦੇ ਵਿੱਚ ਤੇ ਸਾਡੇ ਨਾਲ ਪਿੰਡ ਦੇ ਸਰਪੰਚ ਇੰਦਰਪਾਲ ਸਿੰਘ ਜੀ ਮੌਜੂਦ ਨੇ। ਮਿੰਟੂ ਸਰਪੰਚ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ।
ਬਾਈ ਜੀ, ਜਿਸ ਤਰੀਕੇ ਦੇ ਨਾਲ ਦੇਖਿਆ ਕਿ ਮੁਹਿੰਮ ਦੀ ਸ਼ੁਰੂਆਤ ਜਿਹੜੀ ਤੁਸੀਂ ਕਰ ਤਾਂ ਲਈ ਹੈ ਵੀ ਨੌਜਵਾਨ ਨੇ ਜਿਹੜੇ ਨਸ਼ਾ ਛੱਡਣਗੇ ਤਾਂ ਉਹਨਾਂ ਨੂੰ ਪੈਸੇ ਦਿੱਤੇ ਜਾਣਗੇ, ਹੈ ਨਾ? ਲੱਗਦਾ ਹੈ ਕਿ ਇਸ ਦੇ ਨਾਲ ਵੀ ਬਹੁਤ ਸਾਰਾ ਫਰਕ ਪੈ ਸਕਦਾ ਵੀ ਨੌਜਵਾਨ ਛੱਡ ਦੇਣਗੇ ਨਸ਼ਾ, ਕਿਉਂਕਿ ਜੇ ਅਗਰ ਉਹ ਨਸ਼ਾ ਛੱਡ ਵੀ ਦੇਣਗੇ, ਪੈਸੇ ਮਿਲ ਜਾਣਗੇ, ਦੁਬਾਰਾ ਨਸ਼ੇ ਤੇ ਲੱਗ ਜਾਣਗੇ ਫਿਰ ਤਾਂ।
ਝੂਟਾ ਦੇ ਜਾਵੇ ਸੰਧੂਰੀ ਪੱਗ ਵਾਲਿਆ, ਪੀਂਘ ਪਾਈ ਤੇਰੇ ਆਸਰੇ। ਮੈਂ ਤਹਿ ਦਿਲੋਂ ਮਸ਼ਕੂਰ ਹਾਂ ਮਿੱਟੀ ਚੈਨਲ ਦਾ ਕਿ ਅੱਜ ਰਣਸੀਂਹ ਕਲਾਂ ਦੀ ਨਸ਼ਾ ਮੁਕਤੀ ਦੀ ਮੁਹਿੰਮ ਨੂੰ ਹੁਲਾਰਾ ਦੇਣ ਲਈ ਤੇ ਝੂਟਾ ਦੇਣ ਲਈ ਅੱਜ ਰਣਸੀਂਹ ਕਲਾਂ ਪਹੁੰਚੇ ਹੋ। ਤੁਹਾਡਾ ਮੈਂ ਤਹਿ ਦਿਲਾਂ ਤੋਂ ਮਸ਼ਕੂਰ ਹਾਂ ਤੇ ਹਾਰਦਿਕ ਸਵਾਗਤ ਵੀ ਕਰਦਾ ਕਿ ਤੁਸੀਂ ਅੱਜ ਮੇਰੇ ਪਿੰਡ ਆਏ ਹੋ। ਔਰ ਜਿਹੜੀ ਮੁਹਿੰਮ ਰਣਸੀਂਹ ਕਲਾਂ ਦੇ ਵੱਲੋਂ ਸ਼ੁਰੂ ਕੀਤੀ ਗਈ ਹੈ, ਇਹ ਆਪਣੇ ਆਪ ਵਿੱਚ ਇੱਕ ਵਿਲੱਖਣ ਮੁਹਿੰਮ ਆ ਤੇ ਵਿਚਿੱਤਰ ਮੁਹਿੰਮ ਆ ਕਿ ਨਸ਼ਾ ਛੱਡਣ ਵਾਲਿਆਂ ਨੂੰ ਪੈਸੇ ਦਿੱਤੇ ਜਾਣ, ਇਹ ਕਿੱਥੇ ਅੱਜ ਸੋਚਿਆ ਵੀ ਨਹੀਂ ਜਾ ਸਕਦਾ।
ਅਤੇ ਉਹ ਰਣਸੀਂਹ ਕਲਾਂ ਨੇ ਕੰਮ ਕੀਤਾ ਕਿ ਨਸ਼ਾ ਛੱਡਣ ਆਓ ਅਤੇ ਨਾਲ ਪੈਸੇ ਦਾ ਇਨਾਮ ਵੀ ਪਾ ਕੇ ਜਾਓ। ਇਹ ਮੁਹਿੰਮ ਗ੍ਰਾਮ ਪੰਚਾਇਤ ਰਣਸੀਂਹ ਕਲਾਂ ਨੇ ਹੁਣ ਸ਼ੁਰੂ ਕੀਤੀ ਆ, ਕਿਉਂਕਿ ਪਹਿਲਾਂ ਵੀ ਗ੍ਰਾਮ ਪੰਚਾਇਤ ਵੱਲੋਂ ਜਿਹੜੇ ਪਿੰਡ ਦੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਸੀ, ਉਹਨਾਂ ਦਾ ਇਲਾਜ ਫ੍ਰੀ ਕਰਾਇਆ ਜਾਂਦਾ ਸੀ। ਅਸੀਂ ਲਗਭਗ 21-22 ਦੇ ਵਿੱਚ ਅਸੀਂ ਇੱਕ ਕੈਂਪ ਵੀ ਜਿਹੜਾ ਇੱਕ ਲਾਇਆ ਸੀਗਾ, ਮੈਡੀਕਲ ਕੈਂਪ, ਜਿਹਦੇ ਵਿੱਚ ਅਸੀਂ ਲਗਭਗ 100 ਤੋਂ ਉੱਪਰ ਜਿਹੜੇ ਮੁੰਡਿਆਂ ਨੂੰ ਅਸੀਂ ਨਸ਼ਾ ਮੁਕਤ ਕੀਤਾ ਸੀ। ਉਹ ਵੱਖ-ਵੱਖ ਪਿੰਡਾਂ ਦੇ ਮੁੰਡੇ ਸਾਡੇ ਕੋਲੇ ਉਦੋਂ ਆਏ। ਅਸੀਂ MD doctor ਰੱਖ ਕੇ ਯਾਨੀ ਕਿ ਕੈਂਪ ਲਾਇਆ, 3 ਮਹੀਨੇ ਉਹ ਕੈਂਪ ਚੱਲਿਆ, ਲੱਖਾਂ ਰੁਪਈਏ ਉਹ 'ਤੇ ਖਰਚ ਕੀਤੇ ਕਿ ਯਾਨੀ ਕਿ ਸਾਡਾ ਸਮਾਜ, ਸਾਡੇ ਪਿੰਡ ਦੇ ਜਿਹੜੇ ਨੌਜਵਾਨ ਨਸ਼ੇ ਤੋਂ ਮੁਕਤ ਹੋਣ। ਉਵੇਂ ਹੀ ਹੁਣ ਜਦੋਂ ਇੱਕ ਪਾਸੇ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਸੀ ਅਤੇ ਅਸੀਂ ਆਖਿਆ ਯਾਰ ਵੀ ਰਣਸੀਂਹ ਕਲਾਂ ਇੱਕ ਨਿਵੇਕਲਾ ਕੰਮ ਕਰੀਏ ਕਿ ਲੋਕਾਂ ਨੂੰ ਨੌਜਵਾਨਾਂ ਨੂੰ ਕੁੱਟਣ ਨਾਲ, ਉਹਨਾਂ 'ਤੇ ਪਰਚਾ ਦਰਜ ਕਰਾਉਣ ਦੇ ਨਾਲ, ਉਹਨੂੰ ਥਾਣੇ ਫੜਾਉਣ ਦੇ ਨਾਲ ਇਹ ਹੱਲ ਨਹੀਂ ਹੋਣਾ। ਅਸੀਂ ਉਹਨਾਂ ਨੂੰ ਪ੍ਰੇਰਿਤ ਕੇ ਉਹਨਾਂ ਨੂੰ ਇੱਕ ਜਿਵੇਂ ਬਾਬੇ ਫਰੀਦ ਦੀ ਮਾਂ ਨੇ ਆਪਣੇ ਪੁੱਤ ਫਰੀਦ ਨੂੰ ਮਿੱਠੀਆਂ ਖਜੂਰਾਂ ਅਤੇ ਗੁੜ ਦਾ ਲਾਲਚ ਦੇ ਕੇ ਨਮਾਜ਼ ਅਦਾ ਕਰਨ ਲਾਇਆ ਸੀ, ਉਵੇਂ ਹੀ ਅਸੀਂ ਇੱਕ ਸਾਡੀ ਚੇਟਕ ਆ ਕਿ ਜਿਹੜਾ ਪਰਿਵਾਰ ਸਾਡੇ ਪਿੰਡ 100% ਨਸ਼ੇ ਤੋਂ ਮੁਕਤ ਹੋਊਗਾ, ਉਹਨੂੰ 11,000 ਰੁਪਈਏ ਦਾ ਜਿਹੜਾ ਪਹਿਲਾ ਇਨਾਮ ਰਣਸੀਂਹ ਕਲਾਂ ਦੀ ਗ੍ਰਾਮ ਪੰਚਾਇਤ ਵੱਲੋਂ ਦਿੱਤਾ ਜਾਊਗਾ। ਜਿਹੜੀ ਦੂਜੇ ਸਟੈਪ ਦੇ ਵਿੱਚ ਆਉਣਗੇ ਉਹਨਾਂ ਨੂੰ 5100 ਰੁਪਈਆ, ਜਿਹੜਾ ਤੀਜੇ 'ਚ ਆਉਣਗੇ ਉਹਨੂੰ 3100 ਰੁਪਈਆ, ਅਤੇ ਉਦੋਂ ਬਾਅਦ ਵਾਲੇ ਨੂੰ ਕਿਸੇ ਨੂੰ 2100, 1100, 1100 ਤਾਂ ਹਰ ਇੱਕ ਜਿਹੜਾ ਨਸ਼ਾ ਮੁਕਤ ਪਰਿਵਾਰ ਹੋਊਗਾ ਉਹਨੂੰ, ਅਤੇ ਨਾਲ ਸਨਮਾਨ ਪੱਤਰ ਰਣਸੀਂਹ ਕਲਾਂ ਦੀ ਗ੍ਰਾਮ ਪੰਚਾਇਤ ਵੱਲੋਂ ਦਿੱਤਾ ਜਾਣਾ। ਇਵੇਂ ਅਸੀਂ ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਉਹਨਾਂ ਦਾ ਬਿਲਕੁਲ ਫ੍ਰੀ ਇਲਾਜ ਗ੍ਰਾਮ ਪੰਚਾਇਤ ਵੱਲੋਂ ਕਰਾਇਆ ਜਾਊਗਾ, ਔਰ ਪਲੱਸ ਉਹਦੇ ਨਾਲ ਕਿ ਉਹਦੀ ਤੰਦਰੁਸਤੀ ਲਈ ਗ੍ਰਾਮ ਪੰਚਾਇਤ ਵੱਲੋਂ ਦੇਖੋ ਇੱਕ ਨਿਵੇਕਲੀ ਮੁਹਿੰਮ ਕਿ ਨਾਲੇ ਉਹਦਾ ਇਲਾਜ ਫ੍ਰੀ ਕਰਾਇਆ ਜਾਊਗਾ, ਨਾਲ ਉਹਨੂੰ 1100 ਰੁਪਈਆ ਜਾਣੀ ਖੁਰਾਕ ਭੱਤਾ ਦਿੱਤਾ ਜਾਊਗਾ ਕਿ ਇਹਦੇ ਨਾਲ ਬੰਦਾ ਆਪਦਾ ਦੁੱਧ ਘਿਓ ਖਾ ਕੇ, ਫਰੂਟ ਖਾ ਕੇ ਜਾਣੀ ਕਿ ਤੰਦਰੁਸਤ ਹੋਵੇ। ਉਹ ਇੱਕ ਮਹੀਨਾ ਲੱਗਦਾ ਉਹਦੀ ਤੰਦਰੁਸਤੀ ਲਈ, 2 ਲੱਗਦੇ ਆ, 3 ਲੱਗਦੇ, ਉਹ ਜਿੰਨਾ ਚਿਰ ਉਹਨੂੰ ਤੰਦਰੁਸਤ ਨਹੀਂ ਹੁੰਦਾ ਉਹਨੂੰ ਖੁਰਾਕ ਭੱਤਾ ਵੀ ਗ੍ਰਾਮ ਪੰਚਾਇਤ ਰਣਸੀਂਹ ਕਲਾਂ ਵੱਲੋਂ ਦਿੱਤਾ ਜਾਊਗਾ।
ਜੀ, ਵਿੱਚ ਟੋਕ ਰਿਹਾ ਵਾਂ, ਜਿਵੇਂ ਤੁਸੀਂ ਕਹਿ ਰਹੇ ਹੋ ਵੀ 1100 ਰੁਪਇਆ ਉਹਨਾਂ ਨੂੰ ਭੱਤਾ ਦਿੱਤਾ ਜਾਊਗਾ, ਹੈ ਨਾ? ਮੈਂ ਪਹਿਲਾਂ ਵੀ ਸਵਾਲ ਕੀਤਾ ਸੀਗਾ, ਵਿੱਚ ਗੱਲ ਫੇਰ ਉਹੀ ਨਿਕਲ ਆਉਂਦੀ ਆ। ਹਾਲਾਂਕਿ ਕੰਮ ਬਹੁਤ ਵਧੀਆ ਕਰ ਰਹੇ ਤੁਸੀਂ ਵੀ ਉਹਨਾਂ ਨੂੰ ਨਸ਼ਾ ਮੁਕਤ ਕਰਿਆ ਜਾਣਾ ਹੈ, ਹਨਾ? ਲੇਕਿਨ ਉਹਨਾਂ ਨੂੰ ਜਿਹੜੇ 1100 ਰੁਪਏ ਦੀ ਦਓਗੇ, ਕੀ ਪਤਾ ਵੀ ਉਸ ਦਾ ਉਹ ਕੁਛ ਖਾਊਗਾ ਜਾਂ ਫਿਰ ਕੋਈ ਨਸ਼ਾ ਕਰੂਗਾ, ਕਿਵੇਂ ਇਸ ਚੀਜ਼ ਦਾ ਕਿਵੇਂ ਖਿਆਲ ਰੱਖਿਆ ਜਾਊਗਾ?
ਇਸ ਚੀਜ਼ ਦਾ ਖਿਆਲ ਉਹਨਾਂ ਦੀ ਫੈਮਿਲੀ ਰੱਖੂਗੀ ਜੀ, ਕਿਉਂਕਿ ਅਸੀਂ ਉਹਦਾ ਇਲਾਜ ਕਰਾਵਾਂਗੇ। ਕਿਉਂਕਿ ਅਸੀਂ ਹੁਣ 2-3 ਨੌਜਵਾਨਾਂ ਨੂੰ ਅਸੀਂ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਰਤੀ ਵੀ ਕਰਾ ਕੇ ਆਏ ਹਾਂ ਪਰਸੋਂ ਅਸੀਂ, ਅਤੇ ਕੁਝ ਜਿਹੜੇ ਨੌਜਵਾਨ ਹਜੇ ਪਹਿਲੇ ਸਟੈਪ 'ਤੇ ਸੀਗੇ ਜਾਂ ਥੋੜ੍ਹਾ ਨਸ਼ਾ ਕਰਦੇ ਸੀ, ਅਸੀਂ ਉਹਨਾਂ ਨੂੰ ਯਾਨੀ ਕਿ ਦਵਾਈ ਮੈਡੀਸਨ ਦਵਾਉਣੀ ਸ਼ੁਰੂ ਕੀਤੀ ਹੈ MD doctor ਤੋਂ, ਕਿਉਂਕਿ ਉਹਨਾਂ ਨੂੰ ਦਾਖਲ ਕਰਾਉਣ ਦੀ ਲੋੜ ਨਹੀਂ ਸੀ, ਉਹ ਮੈਡੀਸਨ ਦੇ ਨਾਲ ਹੀ ਉਹ ਜਾਣੀ ਠੀਕ ਹੋ ਜਾਣਗੇ। ਅਤੇ ਅਸੀਂ ਉਹਨਾਂ ਦੇ ਪਰਿਵਾਰ ਤੋਂ ਇਹ ਸਾਰਾ ਕੁਛ ਪਤਾ ਕਰਾਂਗੇ ਕਿ ਵਾਕਿਆ ਹੀ ਤੁਹਾਡਾ ਜਿਹੜਾ ਬੇਟਾ ਏ ਜਾਣੀ ਕਿ ਉਹ ਨਸ਼ਾ ਹੁਣ ਨਹੀਂ ਕਰਦਾ। ਉਹਦੇ ਟੈਸਟ ਵੀ ਬਕਾਇਦਾ ਅਸੀਂ ਕਰਾਵਾਂਗੇ ਕਿ ਨਸ਼ਾ ਮੁਕਤ ਹੋ ਚੁੱਕਿਆ, ਉਹਦਾ ਟੈਸਟ ਕਰਾਵਾਂਗੇ ਅਸੀਂ, ਅਤੇ ਤਾਂ ਜੋ ਸਾਨੂੰ ਪੂਰਾ ਪਤਾ ਲੱਗੇ ਕਿ ਨਸ਼ਾ, ਕਿਉਂਕਿ ਸਾਡੀ ਜਿਹੜੀ ਮੁਹਿੰਮ ਆ ਉਹਦਾ ਮਕਸਦ ਇੱਕੋ ਇੱਕ ਆ ਕਿ ਯਾਰ ਅਸੀਂ ਆਪਦੇ ਪਿੰਡ ਨੂੰ 100% ਨਸ਼ੇ ਤੋਂ ਮੁਕਤ ਕਰਨਾ।
ਉਹਦੇ ਲਈ ਅਸੀਂ ਇਹ ਮੁਹਿੰਮ ਸ਼ੁਰੂ ਕੀਤੀ ਆ, ਕਿਉਂਕਿ ਅਸੀਂ ਤਾਂ ਕੁਝ ਦੇ ਰਹੇ ਹਾਂ ਉਹਨਾਂ ਦੇ ਜੀਵਨ ਨੂੰ ਬਚਾਉਣ ਲਈ, ਉਹਨਾਂ ਦੀ ਜ਼ਿੰਦਗੀ ਨੂੰ ਬਚਾਉਣ ਲਈ। ਯਾਰ ਜਿਹੜੀਆਂ ਮਾਵਾਂ ਦੁੱਧ ਪਿਲਾ ਪਿਲਾ ਕੇ ਆਪਦੇ ਪੁੱਤਾਂ ਨੂੰ ਪਾਲਦੀਆਂ ਅਤੇ ਜਦੋਂ ਉਹ ਫਿਰ ਨਸ਼ੇ ਦੀ ਲੋਰ ਦੇ ਵਿੱਚ ਜਾਂ ਨਸ਼ੇ ਦੀ ਘਾਟ ਦੇ ਵਿੱਚ ਆ ਕੇ ਘਰੇ ਘਰ ਦੇ ਭਾਂਡੇ ਭੰਨਦੇ ਆ, ਨੁਕਸਾਨ ਕਰਦੇ ਆ, ਉਦੋਂ ਫਿਰ ਉਹ ਦੇਖਿਆ ਨਹੀਂ, ਝੱਲਿਆ ਨਹੀਂ ਜਾਂਦਾ ਯਾਰ, ਵਾਕਈ ਮਾਵਾਂ ਦੇ ਹੰਝੂ ਦੇਖੇ ਨਹੀਂ ਜਾਂਦੇ। ਤਾਂ ਕਰਕੇ ਗ੍ਰਾਮ ਪੰਚਾਇਤ ਨੇ ਇਹ ਫੈਸਲਾ ਕੀਤਾ ਕਿ ਯਾਰ ਇੱਕ ਨਿਵੇਕਲਾ ਜਿਹੜਾ ਫੈਸਲਾ ਕਰ ਗਏ ਆਪਾਂ ਅਤੇ ਇਹਦੇ ਨਾਲ ਲਾਭ ਹੋਊ। ਮੈਨੂੰ ਲੱਗਦਾ ਕਿ ਸਾਡੀ ਜਿਹੜੀ ਇਹ ਮੁਹਿੰਮ ਆ ਪੂਰੇ ਪੰਜਾਬ ਦੀ ਮੁਹਿੰਮ ਬਣੂਗੀ।
ਅੱਛਾ, ਇਹ ਜਿਵੇਂ ਕਿ ਨਸ਼ੇ ਦੀ ਗੱਲ ਕਰਦੇ ਹਾਂ ਤਾਂ ਆਪਾਂ ਹਰੇਕ ਪਿੰਡ ਦੇ ਵਿੱਚ ਕੋਈ ਨਾ ਕੋਈ ਇੱਕ ਦੋ ਜਣੇ ਜਾਂ ਤਿੰਨ ਚਾਰ ਜਣੇ ਨਸ਼ਾ ਕਰਦੇ ਜ਼ਰੂਰ ਹੁੰਦੇ ਨੇ। ਹੁਣ ਜੇ ਇਹ ਤੁਹਾਡੇ ਪਿੰਡ ਦੀ ਗੱਲ ਕਰਦੇ ਨਰਸੀਂਹ ਕਲਾਂ ਦੀ, ਕਿੰਨੇ ਕੁ ਨੌਜਵਾਨ ਹੋਣਗੇ ਅਜਿਹੇ ਜਿਹੜੇ ਨਸ਼ੇ ਦੇ ਵਿੱਚ ਇਸ ਵੇਲੇ ਦਲਦਲ 'ਚ ਫਸੇ ਹੋਏ ਨੇ ਤੇ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਅਸੀਂ ਜੀ ਉਹ ਸਾਰਾ ਸਰਵੇ ਕਰ ਰਹੇ ਹਾਂ ਵੀ ਕਿੰਨੇ ਨੌਜਵਾਨ ਕਾਹਦਾ ਕਾਹਦਾ ਨਸ਼ਾ ਕਰਦੇ ਆ, ਕੋਈ ਚਿੱਟੇ ਦਾ ਨਸ਼ਾ ਕਰਦਾ ਕਿ ਕੋਈ ਸ਼ਰਾਬ ਪੀਣ ਦਾ ਨਸ਼ਾ ਕਰਦਾ ਕਿ ਕੋਈ ਤੰਬਾਕੂ ਦਾ ਨਸ਼ਾ ਕਰਦਾ ਜਾਂ ਕੋਈ ਹੋਰ ਕੋਈ ਰਵਾਇਤੀ ਨਸ਼ੇ ਆ ਜਿਵੇਂ ਅਫੀਮ ਆ, ਭੰਗ ਆ, ਭੁੱਕੀ ਹੈ, ਵੀ ਇਹ ਜਿਹੇ ਨਸ਼ਿਆਂ ਬਾਰੇ ਇਹ ਸਾਰੀ ਅਸੀਂ ਇੱਕ ਲਿਸਟ ਤਿਆਰ ਕਰ ਰਹੇ ਹਾਂ। ਮੈਂ ਸਾਡੀ ਪੰਚਾਇਤ ਦੇ ਜਿੰਨੇ ਮੈਂਬਰ ਸਾਹਿਬਾਨ ਉਹਨਾਂ ਨੇ ਡਿਊਟੀ ਲਾਈ ਹੈ ਕਿ ਆਪਣੇ ਆਪਣੇ ਵਾਰਡ ਦੇ ਵਿੱਚੋਂ ਜ਼ਰੂਰ ਇਹ ਬੰਦਿਆਂ ਦਾ ਨਿਰੀਖਣ ਕਰੋ, ਕਿਉਂਕਿ ਅਸੀਂ ਕੁਝ ਦਿਨਾਂ ਨੂੰ ਹੀ ਅਸੀਂ ਇੱਕ ਪਿੰਡ ਦੇ ਵਿੱਚ ਸੈਮੀਨਾਰ ਕਰਨਾ, ਜਿਹੜੇ ਸੈਮੀਨਾਰ ਦੇ ਵਿੱਚ ਜਿਹੜੇ ਸਾਡੇ ਪਹਿਲਾਂ ਹੀ 100% ਪਰਿਵਾਰ ਜਾਂ ਵਿਅਕਤੀ, ਜਾਂ ਜਿਹੜੇ ਪਰਿਵਾਰ 100% ਨਸ਼ੇ ਤੋਂ ਮੁਕਤ ਆ ਜਾਂ ਜਿਹੜੇ ਵਿਅਕਤੀ ਨਸ਼ੇ ਤੋਂ ਮੁਕਤ ਜਿਨ੍ਹਾਂ ਨੇ ਹਜੇ ਤਾਈਂ ਹੱਥ ਨਹੀਂ ਲਾਇਆ, ਉਹਨਾਂ ਨੂੰ ਅਸੀਂ ਮਾਣ ਸਨਮਾਨਿਤ ਕਰਨ ਜਾ ਰਹੇ ਹਾਂ, ਪ੍ਰਸ਼ੰਸਾ ਪੱਤਰ ਦੇਣ ਜਾ ਰਹੇ ਹਾਂ ਕਿ ਇਹ ਸਾਡੇ ਪਿੰਡ ਦੇ ਹੀਰੇ ਪਰਿਵਾਰ ਹੈ। ਕਿਉਂਕਿ ਉਹਨਾਂ ਦਾ ਹੌਸਲਾ ਜਦੋਂ ਵਧੂਗਾ ਅਤੇ ਦੂਜੇ ਪਰਿਵਾਰਾਂ 'ਤੇ ਵੀ ਅਸਰ ਪੈਂਦਾ ਕਿ ਹਾਂ ਯਾਰ ਗ੍ਰਾਮ ਪੰਚਾਇਤ ਨੇ ਇਹ ਪਰਿਵਾਰਾਂ ਨਾਲ ਸਨਮਾਨਿਤ ਕੀਤਾ, ਵੀ ਸਾਡੇ ਅੰਦਰ ਵੀ ਉਹਨਾਂ ਦੇ ਅੰਦਰ ਵੀ ਖਿੱਚ ਪੈਦਾ ਹੋਵੇ ਕਿ ਅਸੀਂ ਵੀ ਇਹ ਸਨਮਾਨ ਲੈਣਾ, ਕਿਉਂਕਿ ਇਹ ਸਨਮਾਨ ਪੱਤਰ ਇੱਕ ਆਪਣੇ ਆਪ ਵਿੱਚ ਇੱਕ ਵਿਲੱਖਣ ਹੋਊਗਾ। ਕਿਉਂਕਿ ਮੈਂ ਤਾਂ ਕੱਲ੍ਹ ਆਪਦੀ ਪੰਚਾਇਤ ਮੈਂਬਰਾਂ ਨਾਲ ਇਸ ਗੱਲ ਬਾਰੇ ਵਿਸ਼ੇ 'ਤੇ ਗੱਲ ਕਰਦਾ ਸੀ, ਮੈਂ ਕਿਹਾ ਜੇ ਹੁਣ ਕਿਸੇ ਲੜਕੇ ਨੂੰ ਜਾਂ ਕਿਸੇ ਲੜਕੇ ਦੀ ਸ਼ਾਦੀ ਹੋਣੀ ਹੈ, ਜਦੋਂ ਹੁਣ ਜਿਹੜੇ ਪਰਿਵਾਰ ਨਸ਼ੇ ਤੋਂ ਮੁਕਤ ਆ ਉਹਨਾਂ ਦੇ ਘਰੇ ਜਦੋਂ ਸਾਡਾ ਉਹ ਸਰਟੀਫਿਕੇਟ ਲੱਗਿਆ ਹੋਇਆ ਕੰਧ 'ਤੇ, ਤੇ ਲੜਕੀ ਵਾਲੇ ਪਰਿਵਾਰ ਨੂੰ ਪੁੱਛਣ ਦੀ ਲੋੜ ਹੀ ਨਹੀਂ। ਅਗਲਾ ਕਹਿੰਦਾ ਪੰਚਾਇਤ ਯਾਰ ਇਹਨਾਂ ਨੂੰ ਨਸ਼ਾ ਮੁਕਤ ਦਾ ਸਰਟੀਫਿਕੇਟ ਦੇ ਬੈਠੀ ਹੈ, ਕਿਸੇ ਨੂੰ ਪੁੱਛਣਾ ਹੀ ਨਹੀਂ, ਸ਼ਾਦੀ ਕਰੋ। ਉਵੇਂ ਲੜਕੀ ਜੇ ਸਾਡੇ ਪਿੰਡ ਨੇ ਵਿਅਕਤੀ ਨੇ ਕਿਸੇ ਦੂਸਰੇ ਪਿੰਡ ਮੈਰਿਜ ਕਰਨੀ ਹੈ, ਤੇ ਜਦੋਂ ਉਹਨਾਂ ਦੇ ਘਰੇ ਲੱਗਿਆ ਹੋਇਆ ਕਿ ਇਹ ਨਸ਼ਾ ਮੁਕਤ ਪਰਿਵਾਰ ਦਾ ਸਰਟੀਫਿਕੇਟ ਦਿੱਤਾ ਹੋਇਆ, ਤੇ ਗਾਂਹ ਵਾਲਾ ਪਰਿਵਾਰ ਖੁਸ਼ ਹੋਊਗਾ ਕਿ ਯਾਰ ਇਹ ਵਾਕਈ ਨਸ਼ਾ ਮੁਕਤ ਪਰਿਵਾਰ ਆ ਜਦੋਂ ਪੰਚਾਇਤ ਕਹਿ ਰਹੀ ਹੈ। ਇਹ ਮੁਹਿੰਮ ਸਾਡੇ ਸਮਾਜਿਕ ਤੌਰ 'ਤੇ ਵੀ ਇੱਕ ਸਾਡੇ ਭਾਈਚਾਰੇ ਨੂੰ ਜੋੜਨ ਨੂੰ ਵੀ ਮਜ਼ਬੂਤ ਕਰੂਗੀ, ਸਾਡੇ ਰਿਸ਼ਤਿਆਂ ਨੂੰ ਵੀ ਮਜ਼ਬੂਤ ਕਰੂਗੀ। ਇੱਕ ਨਵੀਂ ਮੈਂ ਸਮਝਦਾ ਦੀ ਖੁਸ਼ਬੂ ਜਾਊਗੀ ਸਾਡੇ ਸਮਾਜ 'ਚ ਕਿ ਯਾਰ ਆਹ ਕੰਮ ਐਂ ਕੀਤਾ ਜਾ ਸਕਦਾ।
ਅੱਛਾ, ਜਿਵੇਂ ਸ਼ਰਾਬ ਦੀ ਗੱਲ ਕਰ ਲੈਂਦੇ ਹਾਂ ਆਪਾਂ, ਸ਼ਰਾਬ ਤਾਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਚੱਲਦੀ ਪਈ ਹੈ ਨਾ। ਦੂਸਰੇ ਪਾਸੇ ਕਿਹਾ ਜਾਂਦਾ ਵੀ ਇਹਨਾਂ ਨੌਜਵਾਨਾਂ ਨੂੰ ਨਸ਼ਾ ਮੁਕਤ ਕੀਤਾ ਜਾਣਾ ਆ, ਫਿਰ ਇੱਕ ਪਾਸੇ ਡਿਮਾਂਡ ਕੀਤੀ ਜਾਂਦੀ ਆ ਵੀ ਸ਼ਰਾਬ ਭਲੇ ਬੰਦ ਕਰ ਦਿਓ, ਵੀ ਉਸ ਜਗ੍ਹਾ 'ਤੇ ਭੁੱਕੀ, ਡੋਡੇ ਜਾਂ ਫਿਰ ਅਫੀਮ ਵਗੈਰਾ ਜਿਹੜੀ ਆ ਉਹ ਖੇਤੀ ਕਰਨ ਦੀ ਜਿਹੜੀ ਹੈ ਆਗਿਆ ਦਿੱਤੀ ਜਾਵੇ। ਤੁਹਾਨੂੰ ਕੀ ਲੱਗਦਾ ਹੈ ਕਿ ਪਹਿਲਾਂ ਤਾਂ ਨਸ਼ੇ ਦੇ ਵਿੱਚ ਨੌਜਵਾਨ ਹੈਗੇ ਨੇ ਜਿਹੜੇ ਅਫੀਮ ਖਾਂਦੇ ਰੈਗੂਲਰ ਤੌਰ ਦੇ ਉੱਤੇ ਜਾਂ ਡੋਡੇ ਖਾ ਰਹੇ ਨੇ, ਹੈ ਨਾ, ਕੁਛ ਨਾ ਕੁਛ ਕਰ ਰਹੇ ਨੇ, ਅਤੇ ਅਗਰ ਉਹਨਾਂ ਨੂੰ ਇਹ ਖੁੱਲ੍ਹ ਮਿਲ ਜਾਂਦੀ ਹੈ ਕਿ ਪੰਜਾਬ ਦੇ ਵਿੱਚ ਖੇਤੀ ਹੋਣੀ ਸ਼ੁਰੂ ਹੋ ਜਾਂਦੀ ਹੈ, ਤਾਂ ਉਹਦੇ ਨਾਲ ਨਹੀਂ ਲੱਗਦਾ ਬਹੁਤ ਜ਼ਿਆਦਾ ਫਰਕ ਪੈ ਜਾਊਗਾ ਨੌਜਵਾਨੀ ਦੇ ਉੱਤੇ ਵੀ, ਨੌਜਵਾਨ ਹੋਰ ਨਸ਼ੇ ਦੇ ਵਿੱਚ ਡੁੱਬ ਸਕਦਾ ਆ?
ਦੇਖੋ, ਮੈਂ ਇਸ ਗੱਲ ਦੀ ਹਾਮੀ ਨਹੀਂ ਭਰਦਾ ਕਿ ਮੈਂ ਤਾਂ ਚਾਹੁੰਦਾ ਕੋਈ ਨਸ਼ਾ ਕਰੇ ਹੀ ਨਾ, ਕਿਉਂਕਿ ਤੰਦਰੁਸਤੀ ਨਾਲ ਦੀ ਕੋਈ ਚੀਜ਼ ਹੀ ਨਹੀਂ, ਨਸ਼ੇ ਮੁਕਤੀ ਨਾਲ ਦੀ ਕੋਈ ਚੀਜ਼ ਹੀ ਨਹੀਂ। ਨਸ਼ਾ ਮਨੁੱਖ ਦੇ ਸੁਭਾਅ ਵਿੱਚ ਆ, ਕਿਉਂਕਿ ਨਸ਼ੇ ਬਿਨਾਂ ਮਨੁੱਖ ਦਾ ਜੀਵਨ ਅਧੂਰਾ ਹੈ। ਨਸ਼ਾ ਮਨੁੱਖ ਦੇ ਵਿੱਚ ਹੋਣਾ ਚਾਹੀਦਾ, ਪਰ ਜਿਵੇਂ ਕਹਿੰਦੇ ਹੁੰਦੇ ਆ ਯਾਰ, ਸਾਡੇ ਪੁੱਤ ਨੂੰ ਤਾਂ ਕੰਮ ਤੋਂ ਬਿਨਾਂ ਕੋਈ ਹੋਰ ਨਸ਼ਾ ਹੀ ਨਹੀਂ, ਸਾਡੇ ਪੁੱਤ ਨੂੰ ਤਾਂ ਪੜ੍ਹਾਈ ਲਿਖਾਈ ਕਰਨ ਤੋਂ ਬਿਨਾਂ ਤਾਂ ਹੋਰ ਕੋਈ ਨਸ਼ਾ ਹੀ ਨਹੀਂ, ਸਾਡੇ ਪੁੱਤ ਨੂੰ ਤਾਂ ਸਮਾਜ ਸੇਵਾ ਕਰਨ ਤੋਂ ਬਿਨਾਂ ਕੋਈ ਹੋਰ ਨਸ਼ਾ ਹੀ ਨਹੀਂ, ਸਾਡੇ ਪੁੱਤ ਨੂੰ ਤਾਂ ਇਨਕਲਾਬ ਕਰਨ ਤੋਂ ਬਿਨਾਂ ਹੋਰ ਕੋਈ ਨਸ਼ਾ ਹੀ ਨਹੀਂ। ਨਸ਼ੇ ਹੈ ਹਾਂ ਵੀ ਕਿਸ ਪ੍ਰਕਾਰ ਦਾ ਨਸ਼ਾ ਜਿਹੜਾ ਵਿਅਕਤੀ ਕਰਦਾ। ਜੇ ਹੁਣ ਅਸੀਂ ਆਖੀਏ ਵੀ ਹੁਣ ਸ਼ਰਾਬ ਪੀਣੀ ਛੱਡ ਕੇ, ਚਿੱਟਾ ਖਾਣਾ ਛੱਡ ਕੇ ਆਖੇ ਯਾਰ ਹੁਣ ਤੁਸੀਂ ਫੀਮ ਖਾਣ ਲੱਗ ਜਾਓ, ਡੋਡੇ ਖਾਣ ਲੱਗ ਜਾਓ, ਮੈਂ ਤਾਂ ਇਸ ਗੱਲ ਨੂੰ ਕੋਈ ਚੰਗਾ ਨਹੀਂ ਸਮਝਦਾ। ਹਾਂ ਠੀਕ ਹੈ ਕਿ ਹੁਣ ਜਿਹੜੀ ਫੀਮ ਆ, ਫੀਮ ਸਾਡੀ ਮੈਡੀਸਨ ਦੇ ਵਿੱਚ ਪੈਂਦੀ ਹੈ, ਕਿਉਂਕਿ ਉਹਦੀ ਮਾਤਰਾ ਪਾਈ ਜਾਂਦੀ ਹੈ ਕਿ ਡਾਕਟਰੀ ਲਾਈਨ ਦੇ ਵਿੱਚ ਵੀ ਕਿੰਨੀ ਇਹ ਮੈਡੀਸਨ ਦੇ ਵਿੱਚ ਫੀਮ ਪਾਉਣੀ ਚਾਹੀਦੀ ਆ। ਉਹ ਪਾਉਂਦੇ ਆ, ਇੱਕ ਬਹੁਤ ਸਾਰੀਆਂ ਮੈਡੀਸਨ ਆ ਉਹਨਾਂ ਦੇ ਵਿੱਚ ਫੀਮ ਦੀ ਵਰਤੋਂ ਹੁੰਦੀ ਹੈ, ਪਰ ਉਹ ਪਤਾ ਹੀ ਆ ਵੀ ਡਾਕਟਰਾਂ ਨੂੰ ਵੀ ਕਿੰਨੀ ਪਾਉਣੀ ਚਾਹੀਦੀ। ਹੁਣ ਜੇ ਅਸੀਂ ਬੇਲੋੜੀ ਅਸੀਂ ਫੀਮ ਖਾਵਾਂਗੇ, ਨਸ਼ਾ ਖਾਵਾਂਗੇ, ਉਹ ਸਿਹਤ ਲਈ ਹਾਨੀਕਾਰਕ ਹੀ ਹੋਣਾ। ਨਸ਼ਾ ਖਾ ਕੇ ਮੈਂ ਸਮਝਦਾ ਵੀ ਕੋਈ ਪਹਾੜ ਤਾਂ ਫਤਿਹ ਹੋਣ ਨਹੀਂ ਲੱਗੇ, ਕੋਈ ਮੈਦਾਨ ਤਾਂ ਫਤਿਹ ਹੋਣ ਨਹੀਂ ਲੱਗੇ। ਨਸ਼ੇ ਵਾਲਿਆਂ ਨੇ ਤਾਂ ਘਰ ਖਰਾਬ ਹੀ ਕੀਤੇ, ਨਸ਼ੇ ਵਾਲਿਆਂ ਨੇ ਤਾਂ ਘਰ ਫੂਕ ਕੇ ਗਏ ਆ। ਉਹ ਕੋਈ ਚਿੱਟਾ ਖਾਣ ਵਾਲਿਆਂ ਦਾ ਹੋਵੇ, ਕੋਈ ਫੀਮ ਖਾਣ ਵਾਲਿਆਂ ਦਾ ਹੋਵੇ, ਉਹ ਕਿਸੇ ਨਸ਼ੇ ਖਾਣ ਵਾਲਿਆਂ ਦਾ ਹੋਵੇ, ਨੁਕਸਾਨ ਹੋਣਾ ਹੀ ਹੋਣਾ। ਅਸਲ ਦੂਜੀ ਗੱਲ ਜਿਹੜੀ ਸ਼ਰਾਬ ਵਾਲੀ ਗੱਲ ਕੀਤੀ, ਜਿਹੜੀ ਸ਼ਰਾਬ ਦੀ ਨੀਤੀ ਹੈ, ਉਹ ਸ਼ਰਾਬ ਨੀਤੀ ਹੁਣ ਕਈ ਵਾਰੀ ਆਪ ਨੂੰ ਹੁੰਦਾ ਕਿ ਯਾਰ ਸਾਡੀ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਕਿ ਅਸੀਂ ਨਸ਼ਾ ਖਤਮ ਕਰਨਾ, ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ, ਦੂਜੇ ਪਾਸੇ ਸ਼ਰਾਬ ਦੇ ਠੇਕਿਆਂ ਦੀ ਜਿਹੜੀ ਗਿਣਤੀ ਵੱਧ ਰਹੀ ਹੈ ਪੰਜਾਬ ਦੇ ਵਿੱਚ, ਕਿਉਂਕਿ ਉਹਦੇ ਜਿਹੜੀ ਆਮਦਨ ਦੇ ਨਾਲ ਹੀ ਮੈਂ ਸਮਝਦਾ ਕਿ ਠੇਕਿਆਂ ਦੀ ਆਮਦਨ ਨਾਲ, ਸ਼ਰਾਬ ਦੀ ਆਮਦਨ ਨਾਲ ਪੰਜਾਬ ਦਾ ਜਿਹੜਾ ਆਰਥਿਕ ਚਾਰਾ ਚੱਲ ਰਿਹਾ ਅੱਜ, ਉਹ 'ਤੇ ਬਹੁਤ ਵੱਡਾ ਨਿਰਭਰ ਆ ਸ਼ਰਾਬ ਦੀ ਨੀਤੀ 'ਤੇ। ਪਰ ਦੂਜੇ ਪਾਸੇ ਮੈਂ ਦੇਖਦਾ ਜਦੋਂ ਬਿਹਾਰ ਦਾ ਸੂਬਾ ਦੇਖਦਾ, ਨਿਤੀਸ਼ ਕੁਮਾਰ ਉੱਥੋਂ ਦੇ ਮੁੱਖ ਮੰਤਰੀ, ਉਹਨੇ ਫੈਸਲਾ ਕਰ ਲਿਆ ਕਿ ਯਾਰ ਸਾਨੂੰ ਨਹੀਂ ਇਹੋ ਜਿਹੇ ਪੈਸਿਆਂ ਦੀ ਲੋੜ, ਯਾਰ ਅਸੀਂ ਕਿਸੇ ਦੇ ਪੁੱਤਾਂ ਨੂੰ ਜ਼ਹਿਰ ਪਿਆ ਕੇ ਅਸੀਂ ਆਖੀਏ ਵੀ ਇਹਦੇ ਨਾਲ ਵਿਕਾਸ ਕਰਾਂਗੇ, ਕਾਹਦਾ ਵਿਕਾਸ ਕਰਾਂਗੇ ਜੇ ਜ਼ਹਿਰ ਵੇਚ ਕੇ ਅਸੀਂ ਉਹ ਤੋਂ ਬਾਅਦ ਵਿਕਾਸ ਦੀ ਸੋਚਾਂਗੇ। ਉਹ ਕਹਿੰਦਾ ਅਸੀਂ ਸੋਚ ਨਹੀਂ ਸਕਦਾ। ਇਹ ਵੀ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਜਿਵੇਂ ਨਿਤੀਸ਼ ਕੁਮਾਰ ਨੇ ਬਿਹਾਰ ਦੇ ਵਿੱਚ ਜਾਣੀ ਸ਼ਰਾਬ ਨੀਤੀ ਦੀ ਪਾਬੰਦੀ ਲਾਤੀ, ਉਹ ਕਹਿੰਦਾ ਯਾਰ ਸਾਨੂੰ ਅਸੀਂ ਕਰਨਾ ਹੀ ਨਹੀਂ, ਸ਼ਰਾਬ ਵੇਚਣੀ ਹੀ ਨਹੀਂ। ਹੁਣ ਸਾਡੇ ਇੱਥੇ ਪੁੱਠਾ ਕੰਮ ਹੈ, ਜੇ ਕੋਈ ਘਰੇ ਆਪਦੇ ਭੱਠੀ ਨਾਲ ਸ਼ਰਾਬ ਕੱਢਦਾ ਸਾਡੇ ਪੰਜਾਬ 'ਚ, ਉਹ ਕਹਿੰਦਾ ਸਰਕਾਰ ਕਹਿੰਦੀ ਆ, ਪੁਲਿਸ ਵਾਲੇ ਆ ਕਹਿੰਦੇ ਯਾਰ ਤੂੰ ਕਿਉਂ ਐ ਫੂਕਾ ਮਾਰੀ ਜਾਂਦਾ ਭੱਠੀ 'ਚ, ਯਾਰ ਸਰਕਾਰ ਕਹਿੰਦੀ ਸਾਡੇ ਤੋਂ ਲੈ ਜਾ ਠੇਕੇ ਤੋਂ, ਇੱਥੋਂ ਪੀ ਗਿਆ ਤੂੰ ਐਵੇਂ ਮੱਥਾ ਮਾਰੀ ਜਾਂਦਾ। ਕਿਉਂਕਿ ਇਹ ਸਾਨੂੰ ਬਦਲਣਾ ਪਊਗਾ ਜੇ ਅਸੀਂ ਪੰਜਾਬ ਨੂੰ ਬਚਾਉਣਾ ਤਾਂ ਵਾਕਈ, ਤਾਂ ਜੋ ਸਾਡਾ ਪੰਜਾਬ ਨਸ਼ੇ ਤੋਂ ਮੁਕਤ ਹੋ ਸਕੇ। ਸਰਕਾਰ ਨੂੰ ਬੇਨਤੀ ਹੈ ਕਿ ਸਰਕਾਰ ਜਿਹੜੀ ਸ਼ਰਾਬ ਨੀਤੀ ਹੈ ਬੰਦ ਹੋਣੀ ਚਾਹੀਦੀ ਆ। ਦੇਸ਼ ਦੀਆਂ ਨੀਤੀਆਂ ਵੀ ਦੇਖ ਲਓ, ਸਾਡੇ ਨਾਲ ਦਾ ਸੂਬਾ ਰਾਜਸਥਾਨ ਆ, ਉੱਥੇ ਫੀਮ ਦੀ ਖੇਤੀ ਹੋਈ ਜਾਂਦੀ ਹੈ। ਪੰਜਾਬ ਇੱਥੇ ਨਾਲ ਹੀ 2 ਕਿਲੋਮੀਟਰ 'ਤੇ ਉਦੋਂ ਬਾਅਦ ਜੇ ਕੋਈ ਉੱਥੇ ਭੁੱਕੀ ਲੈ ਕੇ ਫੜਿਆ ਜਾਂਦਾ, ਉਹ 'ਤੇ ਪਰਚਾ ਦਰਜ ਹੋ ਜਾਂਦਾ। ਕਮਾਲ ਦੀ ਗੱਲ ਆ। ਮਹਾਰਾਸ਼ਟਰ ਜਾਂਦੇ ਹਾਂ ਜਦੋਂ ਹਜ਼ੂਰ ਸਾਹਿਬ, ਉੱਥੇ ਜਾਣੀ ਭੁੱਕੀ ਦੇ ਠੇਕੇ ਲੱਗੇ ਵੇ ਆ। ਜਦੋਂ ਉੱਥੇ ਪੰਜਾਬ ਦੇ ਲੋਕ ਜਾਂਦੇ ਹੈਰਾਨ ਹੁੰਦੇ ਵੀ ਆ ਯਾਰ ਸਾਡੇ ਪੰਜਾਬ ਦਾ ਸ਼ਰਾਬ ਦੇ ਠੇਕੇ ਆ, ਇੱਥੇ ਭੁੱਕੀ ਦੇ ਠੇਕੇ ਆ, ਫੀਮ ਦੇ ਠੇਕੇ ਆ। ਇਹ ਇਹ ਸਾਡੀ ਹਜੇ ਤਾਈਂ ਕਮਾਲ ਦੀ ਗੱਲ ਆ ਵੀ ਸਾਡੇ ਦੇਸ਼ ਦੇ ਵਿੱਚ ਦੂਹਰਾ ਕਾਨੂੰਨ ਆ, ਦੂਹਰੀਆਂ ਨੀਤੀਆਂ। ਕਿਤੇ ਸ਼ਰਾਬ ਬੈਨ ਆ, ਕਿਤੇ ਸ਼ਰਾਬ ਖੁੱਲ੍ਹ ਆ, ਕਿਤੇ ਅਫੀਮ ਦੀ ਖੇਤੀ 'ਤੇ ਪੂਰਨ ਪਾਬੰਦੀ ਆ ਅਤੇ ਉਹਦੇ ਕੋਲ ਥੋੜ੍ਹੀ ਜਿਹੀ ਫੜੀ ਜਾਵੇ ਉਹ 'ਤੇ ਪਰਚਾ ਦਰਜ ਆ। ਕਿਤੇ ਭੁੱਕੀ ਦੇ ਠੇਕੇ ਖੋਲ੍ਹ ਕੇ ਅਤੇ ਅਫੀਮ ਦੇ ਠੇਕੇ ਖੋਲ੍ਹ ਕੇ ਲੋਕਾਂ ਨੂੰ ਕਹਿੰਦੇ ਇੱਥੇ ਲੈ ਕੇ ਜਾਓ। ਹੈ ਤਾਂ ਦੇਸ਼ ਇੱਕੋ ਹੀ ਆ ਭਾਰਤ, ਹਿੰਦੁਸਤਾਨ ਦੇ ਵਿੱਚ ਹੀ ਆਹ ਕੰਮ ਹੋਈ ਜਾਂਦਾ। ਇਸ ਕਰਕੇ ਪੰਜਾਬ ਔਰ ਸੈਂਟਰ ਦੀ ਗੌਰਮੈਂਟ ਨੂੰ ਪੂਰੀ ਇਹ ਨੀਤੀਆਂ ਬਣਾਉਣੀਆਂ ਚਾਹੀਦੀਆਂ ਨਸ਼ੇ ਵਿਰੋਧੀ, ਕਿਉਂਕਿ ਨਸ਼ੇ ਨੂੰ ਕਿਵੇਂ ਰੋਕਣਾ ਨਹੀਂ, ਕਿਉਂਕਿ ਜਿਹੜੇ ਲੋਕ ਜਿਹੜੀਆਂ ਕੌਮਾਂ ਨਸ਼ੇ ਕਰਨ ਲੱਗ ਜਾਂਦੀਆਂ ਉਹ ਖਤਮ ਹੋ ਜਾਂਦੀਆਂ। ਕਜ਼ਾਕ ਪੂਰੀ ਦੁਨੀਆ ਦੇ ਵਿੱਚ ਇੱਕ ਮਸ਼ਹੂਰ ਕੌਮ ਹੋਈ ਹੈ। ਕਜ਼ਾਕ ਸਿੱਖਾਂ ਵਾਂਗੂ ਬਹੁਤ ਬਹਾਦਰ ਅਤੇ ਲੜਾਕੀ ਕੌਮ ਸੀਗੀ, ਆਪਦੇ ਹੱਕਾਂ ਲਈ ਲੜਨ ਮਰਨ ਵਾਲੀ ਕੌਮ ਸੀ। ਉਹਨੇ ਰੂਸ ਅਤੇ ਪੋਲੈਂਡ ਵਰਗੇ ਦੇਸ਼ਾਂ 'ਤੇ ਰਾਜ ਕੀਤਾ, ਪਰ ਉਹਨਾਂ ਦੀਆਂ ਗਲਤੀਆਂ ਕਾਰਨ, ਉਹ ਨਸ਼ੇ ਦੇ ਆਦੀ ਹੋਣ ਦੇ ਕਾਰਨ ਉਹ ਅੱਜ ਉਹਨਾਂ ਦੀਆਂ ਫੋਟੋ ਤਾਂ ਮਿਲ ਜਾਣਗੀਆਂ ਤੁਹਾਨੂੰ, ਤਸਵੀਰਾਂ ਤਾਂ ਕਜ਼ਾਕਾਂ ਦੀਆਂ, ਪਰ ਅੱਜ ਉਹਨਾਂ ਦਾ ਕੋਈ ਵੀ ਵਾਰਸ ਨਹੀਂ ਅੱਜ ਉਹਨਾਂ ਦੀ ਦੁਨੀਆ ਦੇ ਵਿੱਚ ਵੀ ਕਜ਼ਾਕ ਜਾਤੀ ਦਾ ਕੋਈ ਉਹਨਾਂ ਦਾ ਬੰਦਾ ਹੋਵੇ ਕੌਮ ਦਾ। ਉਵੇਂ ਹੁਣ ਰੈੱਡ ਇੰਡੀਅਨ ਦੇਖ ਲਓ ਤੁਸੀਂ ਕੈਨੇਡਾ ਦੇ ਵਿੱਚ, ਮੈਂ ਆਪ ਜਾ ਕੇ ਦੇਖ ਕੇ ਆਇਆ, ਉੱਥੇ ਰੈੱਡ ਇੰਡੀਅਨ ਉਸ ਦੇਸ਼ ਦੇ ਵਾਰਸ ਹੈ ਅਤੇ ਉਹ ਰੈੱਡ ਇੰਡੀਅਨ ਉੱਥੇ ਉਹਨਾਂ ਨੂੰ ਸਰਕਾਰ ਨਸ਼ਾ ਖਿਲਾ ਖਿਲਾ ਕੇ, ਉਹਨਾਂ ਨੂੰ ਖਵਾ ਪਿਆ ਕੇ ਉਹਨਾਂ ਦੀ ਸੁਰਤ ਹੀ ਬਦਲਾਤੀ, ਉਹਨਾਂ ਬੁੱਧੂ ਹੀ ਮਾਰਤੀ ਉਹਨਾਂ ਨੂੰ ਵੀ ਕੱਲ੍ਹ ਨੂੰ ਉੱਠ ਕੇ ਇਹ ਨਾ ਕਹਿੰਦੇ ਵੀ ਸਾਡਾ ਦੇਸ਼ ਹੈ ਇਹ। ਅੱਜ ਰੈੱਡ ਇੰਡੀਅਨ ਇੰਨੇ ਨਸ਼ੇ ਦੇ ਗੁਲਾਮ, ਉਹਨਾਂ ਦੇ ਬੱਚੇ ਬੱਚੀਆਂ ਲੜਕੇ ਲੜਕੀਆਂ ਨਸ਼ੇ ਕਰਨ ਦੇ ਆਦੀ ਹੈ। ਸਰਕਾਰ ਉਹਨੂੰ ਪੈਸੇ ਦਿੰਦੀ ਹੈ ਕਿ ਤੁਸੀਂ ਨਸ਼ਾ ਕਰੋ, ਉਹਨਾਂ ਤੇ ਕੋਈ ਪਰਚਾ ਨਹੀਂ ਦਰਜ ਹੁੰਦਾ, ਉਹਨਾਂ 'ਤੇ ਕੋਈ ਕਾਨੂੰਨ ਨਹੀਂ ਲਾਗੂ ਹੁੰਦਾ। ਰੈੱਡ ਇੰਡੀਅਨ ਨੂੰ ਵੀ ਇਹ ਖਤਮ ਹੋ ਜੇ ਯਾਰ ਕੌਮਾਂ, ਇਹ ਖਤਮ ਹੋ ਜਾਣ, ਕਿਉਂਕਿ ਉਹ ਉੱਥੋਂ ਦੇ ਅਸਲੀ ਵਾਰਸ ਉਹ ਆ। ਉਵੇਂ ਜੇ ਪੰਜਾਬ ਨੇ ਬਚਣਾ ਹੈ, ਸਿੱਖਾਂ ਨੇ ਵਸਣਾ ਬਚਣਾ ਹੈ, ਤਾਂ ਸਾਨੂੰ ਨਸ਼ੇ ਮੁਕਤ ਹੋਣਾ ਚਾਹੀਦਾ। ਸਾਡੀ ਇਕੱਲੀ ਸਰਕਾਰ ਦੀ ਜ਼ਿੰਮੇਵਾਰੀ ਨਹੀਂ, ਸਾਡੀ ਸਮਾਜ ਦੀ, ਸਾਡੀ ਸ਼੍ਰੋਮਣੀ ਕਮੇਟੀ ਦੀ, ਸਾਡੇ ਪੰਜਾਬ ਦੇ ਲੀਡਰਾਂ ਦੀ, ਜਿਹੜੇ ਲੋਕਾਂ ਤੋਂ ਵੋਟਾਂ ਮੰਗਦੇ ਉਹਨਾਂ ਦੀ, ਖੁਦ ਪਰਿਵਾਰਾਂ ਦੇ ਲੋਕਾਂ ਦੀ ਵੀ ਜ਼ਿੰਮੇਵਾਰੀ ਹੈ। ਸਾਰੇ ਲੋਕਾਂ ਨੂੰ ਮੁਹਿੰਮ ਬਣਾਉਣੀ ਪਊਗੀ ਨਸ਼ਾ ਵਿਰੋਧੀ, ਇਕੱਲੇ ਕਿਸੇ ਇੱਕ ਬੰਦੇ ਦੀ, ਇੱਕ ਵਿਅਕਤੀ ਦੀ ਮੁਹਿੰਮ ਨਹੀਂ। ਜੇ ਰਣਸੀਂਹ ਕਲਾਂ ਨੇ ਵੀ ਛੇੜੀ ਆ, ਇਕੱਲੀ ਪੰਚਾਇਤ ਨੇ ਛੇੜੀ ਆ, ਜੇ ਪਿੰਡ ਸਹਿਯੋਗ ਹੀ ਨਾ ਕਰੂਗਾ ਤਾਂ ਕਿਵੇਂ ਚੱਲ ਜੂ ਜੀ? ਅਸੀਂ ਤਾਂ ਮੁਹਿੰਮ ਸ਼ੁਰੂ ਕਰਨ ਵਾਲੇ ਬੰਦੇ ਆ ਨਾ, ਅਸੀਂ ਤਾਂ ਕਹਿ ਰਹੇ ਹਾਂ, ਹੋਕਾ ਦੇ ਰਹੇ ਹਾਂ ਚੌਂਕੀਦਾਰ ਵਾਂਗੂ ਵੀ ਆ ਜਾਓ ਭਾਈ, ਆ ਜਾਓ, ਬਚ ਜਾਓ, ਬਚ ਜਾਓ, ਜਾਗਦੇ ਰਹੋ, ਜਾਗਦੇ ਰਹੋ ਦਾ ਹੋਕਾ ਦੇਣ ਵਾਲੇ ਬੰਦੇ ਆ ਕਿ ਤੁਸੀਂ ਯਾਰ ਨਸ਼ੇ ਤੋਂ ਮੁਕਤ ਹੋ ਜਾਓ, ਇਲਾਜ ਸਾਡੇ ਤੋਂ ਕਰਾਓ, ਨਾਲੇ ਸਾਡੇ ਤੋਂ ਪੈਸੇ ਲੈ ਲਓ ਖੁਰਾਕ ਖਾਣ ਨੂੰ। ਹੁਣ ਉਦੋਂ ਗਾਂਹ ਤੇ ਨਾਮ ਨੂੰ ਵੀ 11,000 ਰੁਪਈਆ ਦਿੰਦੇ ਆ। ਹੁਣ ਇਦੋਂ ਗਾਂਹ ਦੱਸੋ ਹੁਣ ਗ੍ਰਾਮ ਪੰਚਾਇਤ ਕੀ ਕਰ ਲੇ? ਹੁਣ ਜੇ ਆ ਕੇ ਕਿਸੇ ਨੂੰ ਕੁੱਟ ਦਈਏ, ਕਿਸੇ ਨੂੰ ਕੁੱਟ ਕੇ ਅਸੀਂ ਥਾਣੇ ਫੜਾ ਦਈਏ, ਕਿਤੇ ਸੱਟ ਮਾਰ ਗਏ, ਇਹ ਕੀ ਕਰਗੇ ਜੀ? ਜਾਂ ਸਰਕਾਰ ਇਹੋ ਜਿਹੇ ਪ੍ਰਬੰਧ ਕਰੇ। ਹੁਣ ਸਾਡੇ ਕੋਲੇ ਅਸੀਂ ਤਾਂ ਆਪਦੇ ਸੋਰਸਾਂ ਨਾਲ ਇਹ ਕੰਮ ਕਰਦੇ ਹਾਂ, ਜਿਵੇਂ ਰਣਸੀਂਹ ਕਲਾਂ ਕੀਤੇ ਆ। ਸਰਕਾਰਾਂ ਨੂੰ ਚਾਹੀਦੇ ਸਾਰੀਆਂ ਪੰਜਾਬ ਦੀਆਂ ਪੰਚਾਇਤਾਂ ਨੂੰ ਇੱਕ ਉਹਨਾਂ ਨੂੰ ਗ੍ਰਾਂਟਾਂ ਜਾਰੀ ਹੋਣੀਆਂ ਚਾਹੀਦੀਆਂ ਨਸ਼ਾ ਵਿਰੋਧੀ ਮੁਹਿੰਮਾਂ ਨੂੰ ਯਾਨੀ ਕਿ ਤਕੜਾ ਕਰਨ ਦੀ ਖਾਤਰ, ਲੋਕਾਂ ਨੂੰ ਨਸ਼ੇ ਮੁਕਤ ਕਰਨ ਦੀ ਖਾਤਰ। ਹੁਣ ਸਾਡੇ ਮੋਗੇ ਜ਼ਿਲ੍ਹੇ 'ਚ ਇੱਕ ਨਸ਼ਾ ਛੁਡਾਊ ਕੇਂਦਰ ਹੈ।
ਹਰ ਬਲਾਕ 'ਚ ਨਸ਼ਾ ਛੁਡਾਊ ਕੇਂਦਰ ਹੋਣੇ ਚਾਹੀਦੇ ਆ, ਉੱਥੇ ਬਕਾਇਦਾ ਡਾਕਟਰਾਂ ਦੀਆਂ ਟੀਮਾਂ ਹੋਣੀਆਂ ਚਾਹੀਦੀਆਂ, ਉੱਥੇ ਉਹਨਾਂ ਬੰਦਿਆਂ ਨੂੰ ਰੱਖਿਆ ਜਾਵੇ। ਜੇਲ੍ਹ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਵੱਡੇ ਪੱਧਰ 'ਤੇ ਬਣਨੇ ਚਾਹੀਦੇ ਆ। ਜੇ ਕੁਛ ਤੋਂ ਨਸ਼ਾ ਫੜਿਆ ਜਾਂਦਾ ਹੈ, ਉਹ ਜੇਲ੍ਹ ਦੇ ਵਿੱਚ ਜਦੋਂ ਉਹਨੂੰ ਛੱਡ ਕੇ ਆਉਂਦੀ ਪੁਲਿਸ, ਉੱਥੇ ਹੀ ਪ੍ਰਬੰਧ ਹੋਵੇ ਉਹਦਾ, ਵੱਡੇ ਪੈਮਾਨੇ 'ਤੇ ਹੋਵੇ, ਸਾਰੇ ਇੱਕ ਥਾਂ 'ਤੇ ਇਕੱਠੇ ਕਰਕੇ ਨਸ਼ਿਆਂ ਦਾ ਇਲਾਜ ਕਰਾਇਆ ਜਾ ਸਕਦਾ। ਬਹੁਤ ਕੁਝ ਕੀਤਾ ਜਾ ਸਕਦਾ, ਬਹੁਤ ਕੁਝ ਕਰਨ ਦੀ ਲੋੜ ਹੈ। ਕਿਸੇ ਨੂੰ ਨਿੰਦਣ ਦੇ ਨਾਲ, ਕਿਸੇ ਨੂੰ ਗਾਲਾਂ ਕੱਢਣ ਦੇ ਨਾਲ ਇਹ ਗੱਲ ਦਾ ਯਾਨੀ ਕਿ ਹੱਲ ਨਹੀਂ ਹੋਣਾ। ਜੇ ਕਿਸੇ ਨੂੰ ਗਾਲਾਂ ਕੱਢਣ ਦੇ ਨਾਲ ਅਤੇ ਨਿੰਦਣ ਦੇ ਨਾਲ ਹੀ ਨਸ਼ੇ ਦਾ ਹੱਲ ਹੁੰਦਾ, ਫਿਰ ਤਾਂ ਸਾਰਿਆਂ ਨੂੰ ਰਲ ਕੇ ਮੈਂ ਕਹਿੰਦਾ ਇਹ ਕੰਮ ਹੀ ਕਰ ਲੈਣਾ ਚਾਹੀਦਾ। ਨਹੀਂ, ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਪੰਜਾਬ ਨੂੰ ਬਚਾਉਣ ਲਈ, ਪੰਜਾਬ ਦੀ ਜਵਾਨੀ ਨੂੰ ਬਚਾਉਣ ਦੇ ਲਈ ਸਾਨੂੰ ਹੰਭਲੇ ਮਾਰਨੇ ਚਾਹੀਦੇ ਆ। ਜਿਵੇਂ ਰਣਸੀਂਹ ਕਲਾਂ ਨੇ ਜਿਵੇਂ ਜੰਗਲ ਨੂੰ ਅੱਗ ਲੱਗੀ ਸੀ ਅਤੇ ਚਿੜੀ ਵਾਲੀ ਗੱਲ ਕੀਤੀ ਹੈ ਕਿ ਸਾਡੀ ਚੁੰਝ ਛੋਟੀ ਹੈ, ਸਾਡੇ ਕੋਲ ਪਾਣੀ ਵੀ ਥੋੜ੍ਹਾ ਹੈ, ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਜੰਗਲ ਦੀ ਲੱਗੀ ਹੋਈ ਅੱਗ ਨੂੰ ਬੁਝਾਈਏ। ਜਦੋਂ ਸਾਡਾ ਨਾਮ ਆਵੇ ਉਹ ਜੰਗਲ ਦੀ ਅੱਗ ਨੂੰ ਬੁਝਾਉਣ ਵਾਲਿਆਂ 'ਚ ਆਵੇ, ਲਾਉਣ ਵਾਲਿਆਂ 'ਚ ਨਾ ਆਵੇ। ਅਸੀਂ ਤਾਂ ਉਹ ਉਸ ਕਰਕੇ ਰਣਸੀਂਹ ਕਲਾਂ ਨੇ ਇਹ ਨਿਵੇਕਲੀ ਮੁਹਿੰਮ ਸ਼ੁਰੂ ਕੀਤੀ ਹੈ।
ਅੱਛਾ, ਇਸ ਤੋਂ ਇਲਾਵਾ ਇੱਕ ਹੋਰ ਮੁਹਿੰਮ ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਇਹ ਜਿਹੜੀਆਂ ਟੇਬਲ 'ਤੇ ਬੁੱਕਸ ਪਈਆਂ ਨੇ, ਦੇਖੋ ਵੀ ਬਹੁਤ ਸਾਰੀਆਂ ਇੱਥੇ ਬੁੱਕਸ ਰੱਖੀਆਂ ਹੋਈਆਂ ਨੇ ਔਰ ਜੋ ਜਗ੍ਹਾ ਅਸੀਂ ਬੈਠੇ ਹੋਏ ਹਾਂ ਇਹ ਰਣਸੀਂਹ ਕਲਾਂ ਦੀ ਲਾਇਬ੍ਰੇਰੀ ਹੈ। ਪਿੰਡ ਦੇ ਵਿੱਚ ਲਾਇਬ੍ਰੇਰੀ ਹੈ ਜਿਹੜੀ ਉਹ ਬਣਾਈ ਗਈ ਸੀ ਅਤੇ ਇਸ ਨੂੰ ਰੈਨੋਵੇਟ ਕੀਤਾ ਗਿਆ ਸੀ ਬੜੇ ਵਧੀਆ ਤਰੀਕੇ ਦੇ ਨਾਲ ਔਰ ਇੱਕ ਮੁਹਿੰਮ ਚਲਾਈ ਗਈ ਸੀਗੀ ਕਿ ਪਿੰਡ ਦੇ ਜਿਹੜੇ ਲੋਕ ਨੇ ਉਹ ਇੱਥੇ ਬੈਠ ਕੇ ਪੜ੍ਹ ਸਕਦੇ ਨੇ, ਆਪਣੀ ਪੜ੍ਹਾਈ ਕਰਨ। ਔਰ ਇਸ ਮੁਹਿੰਮ ਦੇ ਤਹਿਤ ਇੱਕ ਟੈਸਟ ਲਿਆ ਜਾਣਾ ਸੀਗਾ, ਜੋ ਵੀ ਉਹ ਪੜ੍ਹਾਈ ਕਰਨਗੇ, ਜੋ ਵੀ ਕਿਤਾਬ ਉਹ ਪੜ੍ਹਨਗੇ ਤਾਂ ਉਸ ਦੇ ਵਿੱਚੋਂ ਸਵਾਲ ਪੁੱਛੇ ਜਾਣਗੇ ਅਤੇ ਉਹਨਾਂ ਨੂੰ ਬਾਅਦ ਵਿੱਚ ਇਨਾਮ ਦਿੱਤਾ ਜਾਊਗਾ। ਅਤੇ ਉਹਦੇ ਬਾਰੇ ਵੀ ਅਸੀਂ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਇਹ ਇਸ ਮੁਹਿੰਮ ਤੋਂ ਬਾਅਦ ਉਹ ਜੋ ਉਪਰਾਲਾ ਕੀਤਾ ਗਿਆ ਸੀਗਾ ਕਿ ਕਿੰਨੇ ਕੁ ਲੋਕ ਇਸ ਦੇ ਵਿੱਚ ਜੁੜੇ ਉਸ ਵੇਲੇ?
ਬਿਲਕੁਲ ਜੀ, ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੀ ਲਾਇਬ੍ਰੇਰੀ ਦੇ ਨਾਲ ਪਾਠਕ ਬਹੁਤ ਜੁੜੇ ਹੋਏ ਆ, ਵੱਖ-ਵੱਖ ਪਿੰਡਾਂ ਦੇ, ਆਸ-ਪਾਸ ਦੇ ਪਿੰਡਾਂ ਦੇ ਯਾਨੀ ਪਾਠਕ ਵੀ ਰਣਸੀਂਹ ਕਲਾਂ ਦੀ ਲਾਇਬ੍ਰੇਰੀ ਵਿੱਚ ਕਿਤਾਬਾਂ ਪੜ੍ਹਨ ਲਈ ਅਤੇ ਕਿਤਾਬਾਂ ਘਰੇ ਲਿਜਾ ਕੇ ਪੜ੍ਹਨ ਲਈ ਸਾਡੇ ਨਾਲ ਜੁੜੇ ਹੋਏ ਆ। ਕਿਉਂਕਿ ਰਣਸੀਂਹ ਕਲਾਂ, ਜਿਵੇਂ ਤੁਸੀਂ ਆਖਿਆ ਕਿ ਕਿਤਾਬਾਂ ਪੜ੍ਹਨ ਉੱਤੇ ਪੈਸੇ ਕਮਾਉਣ ਦੀ ਮੁਹਿੰਮ ਸ਼ੁਰੂ ਕੀਤੀ ਸੀ, ਇਹ ਵੀ ਸਾਡਾ ਇੱਕ ਅੱਖਰਾਂ ਨਾਲ ਜੋੜਨ ਦਾ ਹੀ ਇੱਕ ਤਰੀਕਾ ਸੀ, ਜਰੀਆ ਸੀ ਕਿ ਯਾਰ ਤੁਸੀਂ ਐਂ ਅੱਖਰਾਂ ਦੇ ਨਾਲ ਸਾਂਝ ਪਾਵੇ। ਕਿਉਂਕਿ ਅੱਜ ਮੋਬਾਇਲ ਟੈਲੀਫੋਨ ਨੇ ਵੀ ਬਹੁਤ ਵੱਡੀ ਪੱਧਰ 'ਤੇ ਸਾਡਾ ਨੁਕਸਾਨ ਕਰਤਾ, ਕਿਉਂਕਿ ਸਾਡੇ ਬੱਚੇ ਇਕੱਲੇ ਸੋਸ਼ਲ ਮੀਡੀਆ 'ਤੇ ਜੁੜ ਗਏ, ਇਕੱਲਾ ਕਿਤਾਬਾਂ ਨਾਲ ਦੋਸਤੀ ਪਾਉਣੋਂ ਹੀ ਹਟ ਗਏ। ਕਿਉਂਕਿ ਜਿਹੜੀ ਸਿੱਖਿਆ ਤੁਹਾਨੂੰ ਕਿਤਾਬਾਂ ਦੇ ਸਕਦੀਆਂ, ਮੈਨੂੰ ਨਹੀਂ ਲੱਗਦਾ ਸਮਾਜ 'ਚ ਤੁਹਾਨੂੰ ਕਿਤੇ ਹੋਰ ਪ੍ਰਾਪਤ ਹੋ ਸਕਦੀ ਹੈ। ਸਭ ਤੋਂ ਵਧੀਆ ਮਿੱਤਰ ਤੁਹਾਡੀ ਦੋਸਤ ਮੈਂ ਸਮਝਦਾ ਕਿਤਾਬਾਂ ਹੀ ਆ, ਕਿਤਾਬਾਂ ਨਾਲ ਜੁੜਨਾ ਚਾਹੀਦਾ। ਉਹ ਮੈਂ ਨਿਵੇਕਲੀ ਮੁਹਿੰਮ ਸ਼ੁਰੂ ਕੀਤੀ ਸੀ ਰਣਸੀਂਹ ਕਲਾਂ 2019-20 ਦੇ ਵਿੱਚ ਇੱਕ ਮੁਹਿੰਮ ਸ਼ੁਰੂ ਕੀਤੀ ਕਿ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਨਾਅਰਾ ਮਾਰਿਆ ਸੀ ਕਿ ਦੇਸ਼ ਨੂੰ ਮੈਂ ਪਲਾਸਟਿਕ ਮੁਕਤ ਕਰਨਾ, ਕੰਧਾਂ 'ਤੇ ਸਲੋਗਨ ਦਿੱਤੇ ਗਏ, ਨਾਅਰੇ ਲਿਖੇ ਗਏ, ਪਰ ਹੋਇਆ ਕੁਝ ਨਹੀਂ। ਰਣਸੀਂਹ ਕਲਾਂ ਨਾਅਰਿਆਂ 'ਤੇ ਗੱਲਾਂ ਵਿੱਚ ਵਿਸ਼ਵਾਸ ਨਹੀਂ ਰੱਖਦਾ, ਕੰਮ ਕਰਨ ਵਿੱਚ ਵਿਸ਼ਵਾਸ ਰੱਖਦਾ। ਅਸੀਂ ਉਦੋਂ ਇੱਕ ਮੁਹਿੰਮ ਸ਼ੁਰੂ ਕੀਤੀ ਸੀ 2019-20 ਦੇ ਵਿੱਚ ਕਿ ਪਲਾਸਟਿਕ ਲਿਆਓ, ਸਾਡੇ ਤੋਂ ਖੰਡ, ਗੁੜ, ਚੌਲ ਲੈ ਜਾਓ।
ਕਿ ਲੋਕਾਂ ਤੋਂ ਪਲਾਸਟਿਕ ਲਈ ਜਾਂਦੀ ਹੈ ਤੇ ਲੋਕਾਂ ਨੂੰ ਖੰਡ, ਗੁੜ, ਚੌਲ ਦਿੱਤੇ ਜਾਂਦੇ ਉਹਦੇ ਬਦਲ ਦੇ ਵਿੱਚ।
ਫਿਰ ਉਹ ਉਸ ਪਲਾਸਟਿਕ ਦੀ ਕਰਦੀ ਬਾਅਦ 'ਚ?
ਉਹ ਰੀਸਾਈਕਲ ਕਰਨ ਵਾਲੇ ਨੂੰ ਅਸੀਂ ਦੇ ਦਿੰਦੇ ਸੀ। ਆਈਂ ਇੱਕ ਅਸੀਂ ਉਦੋਂ ਬਾਅਦ ਇੱਕ ਮੁਹਿੰਮ ਅਸੀਂ ਸ਼ੁਰੂ ਕੀਤੀ 2022 ਦੇ ਵਿੱਚ ਕਿ ਜਦੋਂ ਪੂਰੇ ਸਾਡੇ ਜਦੋਂ ਝੋਨੇ ਦਾ ਸੀਜ਼ਨ ਹੁੰਦਾ, ਪਰਾਲੀ ਜਲਦੀ ਆ ਤੇ ਅੱਗ ਲੱਗਦੀ ਹੈ, ਉਦੋਂ ਚਾਰੇ ਪਾਸੇ ਇਸ ਗੱਲ ਦਾ ਰੌਲਾ ਪੈਂਦਾ ਕਿ ਅੱਗ ਲੱਗ ਗਈ, ਪੰਜਾਬ ਦਾ ਧੂੰਆਂ ਦਿੱਲੀ ਆ ਗਿਆ, ਕੋਈ ਕਹਿੰਦਾ ਸਾਡੇ ਕਲਕੱਤੇ ਆ ਗਿਆ, ਕੋਈ ਕਹਿੰਦਾ ਫਲਾਨੇ ਥਾਂ ਆ ਗਿਆ, ਤੇ ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਕੀਤਾ ਜਾਂਦਾ। ਬਹੁਤ ਸਾਰੇ ਪਰਚੇ FIR ਕੀਤੀਆਂ ਜਾਂਦੀਆਂ ਤੇ ਜੁਰਮਾਨੇ ਵੀ ਕੀਤੇ ਜਾਂਦੇ। ਰਣਸੀਂਹ ਕਲਾਂ ਨੇ ਇੱਕ ਨਿਵੇਕਲੀ ਮੁਹਿੰਮ ਸ਼ੁਰੂ ਕੀਤੀ ਸੀ। ਉਦੋਂ ਪਿੰਡ ਦੇ ਕਿਸਾਨਾਂ ਨੂੰ ਆਖਿਆ ਸੀ ਕਿ ਵਾਤਾਵਰਨ ਬਚਾਓ, ਪਰਾਲੀ ਨੂੰ ਅੱਗ ਨਾ ਲਾਓ ਤੇ ਪੈਸੇ ਕਮਾਓ ਦੀ ਮੁਹਿੰਮ ਸ਼ੁਰੂ ਕੀਤੀ ਸੀ। ਅਸੀਂ 500 ਰੁਪਈਆ ਪ੍ਰਤੀ ਏਕੜ ਆਪਦੇ ਪਿੰਡ ਦੇ ਕਿਸਾਨਾਂ ਨੂੰ ਉਦੋਂ ਮੁਆਵਜ਼ਾ ਜਾਣੀ ਦਿੱਤਾ ਅਸੀਂ। ਤੇ ਮੈਂ ਸਮਝਦਾ ਕਿ 2022 ਦੇ ਵਿੱਚ ਇੰਨੀ ਸਫਲਤਾਪੂਰਵਕ ਸਾਡੀ ਉਹ ਮੁਹਿੰਮ ਰਹੀ ਜਿਹਦਾ ਅਸਰ ਅੱਜ ਤੱਕ ਵੀ ਆ। ਰਣਸੀਂਹ ਕਲਾਂ ਅੱਜ ਤੱਕ ਵੀ ਯਾਨੀ ਕਿ ਇੱਕ ਏਕੜ ਨੂੰ ਪਰਾਲੀ ਨੂੰ ਅੱਗ ਨਹੀਂ ਲਾਈ ਜਾਂਦੀ। ਉਵੇਂ ਹੀ ਅਸੀਂ 2023 ਦੇ ਵਿੱਚ ਇੱਕ ਮੁਹਿੰਮ ਸ਼ੁਰੂ ਕੀਤੀ ਸੀ ਕਿ ਰੁੱਖ ਲਗਾਓ, ਵਾਤਾਵਰਨ ਬਚਾਓ ਤੇ ਪੈਸੇ ਕਮਾਓ। ਲੋਕਾਂ ਨੂੰ ਫਲਦਾਰ ਜਿਹੜੇ ਪੌਦੇ ਵੀ ਫ੍ਰੀ ਦਿੱਤੇ ਜਾਂਦੇ ਸੀ ਯਾਨੀ ਕਿ ਲਾਉਣ ਨੂੰ, ਤੇ ਨਾਲ ਉਹਨਾਂ ਨੂੰ ਪਾਲਣ ਦੇ ਵੀ ਪੈਸੇ ਦਿੱਤੇ ਜਾਂਦੇ ਸੀ। ਐਵੇਂ 2024 ਦੇ ਵਿੱਚ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਸੀ ਇਹ ਲਾਇਬ੍ਰੇਰੀ ਵਾਲੀ ਕਿ ਕਿਤਾਬਾਂ ਪੜ੍ਹਨ ਆਓ ਤੇ ਪੈਸੇ ਕਮਾਓ ਤੇ ਇਨਾਮ ਪਾਓ, ਹੈ ਨਾ। ਤੇ ਉਵੇਂ ਹੀ ਇੱਕ 2024 ਦੇ ਵਿੱਚ ਇੱਕ ਹੋਰ ਮੁਹਿੰਮ ਸ਼ੁਰੂ ਕੀਤੀ ਆ ਕਿ ਕੂੜਾ ਲਿਆਓ ਤੇ ਪੈਸੇ ਕਮਾਓ ਤੇ ਇਨਾਮ ਪਾਓ, ਜਿਹੜੀ ਸਾਡੀ ਹਜੇ ਚੱਲ ਰਹੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਹਦੇ ਇਨਾਮ ਤੇ ਉਹ ਪੈਸੇ ਵੀ ਅਸੀਂ ਲੋਕਾਂ ਨੂੰ ਵੰਡਣੇ ਆ, ਕਿਉਂਕਿ ਅਸੀਂ ਹੁਣ ਉਹ ਸਟਾਰਟ ਕੀਤਾ ਕੂੜੇ ਘਰ ਨੂੰ, ਤੇ ਉਹਦੇ ਜਿਹੜੇ ਹੁਣ ਅਸਰ ਸਾਡੇ ਸਮਾਜ ਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਆਉਣਗੇ, ਕਿਉਂਕਿ ਵੀ ਰਣਸੀਂਹ ਕਲਾਂ ਨੇ ਇੱਕ ਨਿਵੇਕਲਾ ਕੂੜਾ ਘਰ ਬਣਾਇਆ ਜਿੱਥੇ ਕੂੜੇ ਦੇ ਪੈਸੇ ਵੀ ਰਣਸੀਂਹ ਕਲਾਂ ਦੇਊਗਾ। ਉਵੇਂ ਹੀ ਹੁਣ ਅਸੀਂ ਇੱਕ 2025 ਦੇ ਵਿੱਚ ਮੁਹਿੰਮ ਸ਼ੁਰੂ ਕੀਤੀ ਆ ਕਿ ਨਸ਼ਾ ਮੁਕਤੀ ਦਾ ਅਭਿਆਨ, ਰਣਸੀਂਹ ਕਲਾਂ ਬਣੂ ਪੰਜਾਬ ਦੀ ਸ਼ਾਨ। ਨਸ਼ਾ ਮੁਕਤ ਪਰਿਵਾਰਾਂ ਨੂੰ 11,000 ਰੁਪਈਆ, 5100 ਰੁਪਈਆ, 3100 ਰੁਪਈਆ, ਨਸ਼ਾ ਛੱਡਣ ਵਾਲੇ ਜਿਹੜੇ ਵੀਰ ਹੋਣਗੇ, ਨਸ਼ਾ ਫ੍ਰੀ ਛੱਡੋ ਤੇ ਨਾਲ ਸਿਹਤ ਬਣਾਓ, ਤੇ ਨਾਲ ਸਿਹਤ ਨੂੰ ਬਣਾਉਣ ਦੀ ਖਾਤਰ 1100 ਰੁਪਈਏ ਦਾ ਖੁਰਾਕ ਭੱਤਾ ਪਾਓ। ਇਹ ਰਣਸੀਂਹ ਕਲਾਂ ਦੀਆਂ ਉਪਲਬਧੀਆਂ ਤੇ ਰਣਸੀਂਹ ਕਲਾਂ ਦੀਆਂ ਮੁਹਿੰਮਾਂ ਹੈ ਕਿ ਯਾਰ ਅਸੀਂ ਆਹ ਲੋਕਾਂ ਨੂੰ ਅਸੀਂ ਸੰਦੇਸ਼ ਭੇਜਦੇ ਹਾਂ, ਆਪਣੇ ਪੈਗਾਮ ਭੇਜਦੇ ਹਾਂ ਕਿ ਯਾਰ ਐਂ ਕੰਮ ਕੀਤਾ ਜਾ ਸਕਦਾ ਤੇ ਇਹ ਕੰਮ ਦੇ ਨਾਲ ਸਾਡੇ ਸਮਾਜ ਦੇ ਵਿੱਚ ਚੰਗੇ ਅਸਰ ਆਉਣਗੇ, ਨਤੀਜੇ ਆਉਣਗੇ। ਕਿਉਂਕਿ ਇਸ ਤੱਕ ਇੱਕ ਮੁਹਿੰਮ ਸ਼ੁਰੂ ਕੀਤੀ ਆ, ਅਸੀਂ ਚਾਹੁੰਦੇ ਹਾਂ ਕਿ ਰਣਸੀਂਹ ਕਲਾਂ ਨਹੀਂ, ਪੂਰੇ ਪੰਜਾਬ ਦੇ ਪਿੰਡਾਂ ਦੇ ਵਿੱਚ ਇਹ ਮੁਹਿੰਮ ਜਾਣੀ ਚਾਹੀਦੀ ਹੈ, ਕਿਉਂਕਿ ਅਸੀਂ ਆਪਦੇ ਪੰਜਾਬ ਨੂੰ ਜੇ ਰੰਗਲਾ ਪੰਜਾਬ, ਖੂਬਸੂਰਤ ਪੰਜਾਬ ਦੇ ਸੂਰਮਿਆਂ ਦਾ ਪੰਜਾਬ ਤੇ ਯੋਧਿਆਂ ਦਾ ਪੰਜਾਬ ਬਣਾ ਕੇ ਰੱਖਣਾ ਤਾਂ ਸਾਨੂੰ ਨਸ਼ਾ ਮੁਕਤ ਜ਼ਰੂਰ ਹੋਣਾ ਚਾਹੀਦਾ।
ਸਰਪੰਚ ਸਾਹਿਬ, ਸਵਾਲ ਆ ਜਾਂਦਾ ਵਾ ਵੀ ਫਿਰ ਜਿਹੜੀਆਂ ਰਾਸ਼ੀਆਂ ਦਿੱਤੀਆਂ ਜਾਣੀਆਂ ਨੇ ਤਾਂ ਉਹਨਾਂ ਦੇ ਪੈਸੇ ਕਿੱਥੋਂ ਆਉਣੇ ਨੇ, ਕਿਸ ਤਰੀਕੇ ਦੇ ਨਾਲ ਇਕੱਠੇ ਕੀਤੇ ਜਾਂਦੇ ਆ? ਫਿਰ ਉਹ ਪੈਸੇ ਵੀ ਜਿਹੜੇ ਲੋਕਾਂ ਨੂੰ ਇਨਾਮ ਦਿੱਤੇ ਜਾਣੇ ਨੇ ਜਾਂ ਜੋ ਵੀ ਇਸ ਮੁਹਿੰਮ ਦੇ ਵਿੱਚ ਲੱਗਣ ਵਾਲੇ ਨੇ।
ਅਸਲ ਵਿੱਚ ਜੀ ਜਿਹੜਾ ਰਣਸੀਂਹ ਕਲਾਂ ਦਾ ਹੁਣ ਤੱਕ ਵੀ ਜਿਹੜਾ ਵਿਕਾਸ ਹੋਇਆ, ਰਣਸੀਂਹ ਕਲਾਂ ਨੇ ਆਪਦੇ ਫਰਾਂ 'ਤੇ ਆਪ ਹੀ ਉਡਾਰੀਆਂ ਮਾਰ ਕੇ ਵਿਕਾਸ ਦੇ ਅਸਮਾਨ ਦੀ ਖੋਜ ਕੀਤੀ ਆ। ਔਰ ਮੈਨੂੰ ਖੁਸ਼ੀ ਆ ਕਿ ਰਣਸੀਂਹ ਕਲਾਂ ਨੇ ਲੱਖਾਂ ਨਹੀਂ ਕਰੋੜਾਂ ਰੁਪਈਆ ਜਾਣੀ ਦਾਨ ਕਰਕੇ ਰਣਸੀਂਹ ਕਲਾਂ ਦੇ ਵਿਕਾਸ ਕਾਰਜ ਦੇ ਖਰਚ ਕੀਤੇ, ਜਿਹਦੀ ਬਦੌਲਤ ਅੱਜ ਰਣਸੀਂਹ ਕਲਾਂ ਦੇ ਵਿਕਾਸ ਦੇ ਫੁੱਲ ਦੀ ਖੁਸ਼ਬੂ ਅੱਜ ਪੂਰੇ ਭਾਰਤ 'ਚ ਨਹੀਂ, ਪੂਰੇ ਹਿੰਦੁਸਤਾਨ 'ਚ ਨਹੀਂ, ਪੂਰੇ ਦੇਸ਼ਾਂ ਵਿਦੇਸ਼ਾਂ 'ਚ ਫੈਲੀ ਹੋਈ ਹੈ ਕਿ ਯਾਰ ਜੇ ਕੰਮ ਕਰਨਾ ਤਾਂ ਰਣਸੀਂਹ ਕਲਾਂ ਵਾਂਗੂ ਕਰੋ।
ਤੇ ਉਵੇਂ ਹੀ ਮੈਂ ਸਮਝਦਾ ਕਿ ਰਣਸੀਂਹ ਕਲਾਂ ਦੇ ਦਾਨੀ ਸੱਜਣ ਸਾਡੀ ਬੈਂਕ ਆ, ਸਾਡੇ ਪਿੰਡ ਦੇ ਰੱਬ ਵਰਗੇ ਲੋਕ, ਉਹਨਾਂ ਦੀ ਬਦੌਲਤ ਹੀ ਮੈਂ ਸਮਝਦਾ ਕਿ ਇਹੋ ਜਿਹੀਆਂ ਮੁਹਿੰਮਾਂ ਜਿਹੜੀਆਂ ਸਾਡੀਆਂ ਸ਼ੁਰੂ ਕੀਤੀਆਂ ਜਾਂਦੀਆਂ ਤੇ ਸਫਲ ਹੁੰਦੀਆਂ, ਕਿ ਉਹ ਦਿਲ ਖੋਲ੍ਹ ਕੇ ਸਾਡਾ ਜਿਹੜਾ ਸਹਿਯੋਗ ਕਰਦੇ ਆ, ਦਾਨ ਕਰਦੇ ਆ। ਤੇ ਇਹੀ ਸਾਡੀ ਸਭ ਤੋਂ ਵੱਡੀ ਵਿਸ਼ੇਸ਼ਤਾ ਆਈ ਆ ਕਿ ਰਣਸੀਂਹ ਕਲਾਂ ਦੇ ਜਿਹੜੇ ਦਾਨੀ ਲੋਕ ਆ, ਦਾਨੀ ਲੋਕਾਂ ਦੇ ਕਰਕੇ ਰਣਸੀਂਹ ਕਲਾਂ ਨੇ ਇੱਥੋਂ ਤੱਕ ਜਿਹੜੀ ਪ੍ਰਾਪਤੀਆਂ ਕੀਤੀਆਂ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਇਸ ਤੋਂ ਇਲਾਵਾ ਇੱਕ ਸਵਾਲ ਇੱਕ ਹੋਰ ਮੇਰਾ ਰਹਿ ਗਿਆ ਵੀ ਜਿਸ ਤਰੀਕੇ ਨਾਲ ਇੱਕ ਲੇਕ ਬਣਾਈ ਗਈ ਸੀਗੀ ਪਿੰਡ ਦੇ ਵਿੱਚ ਨਾ, ਉਹ ਚੱਲਦੀ ਹੈ ਅੱਜ ਵੀ ਉਸੇ ਤਰੀਕੇ ਦੇ ਨਾਲ ਕਿ ਉਸ ਨੂੰ ਬਣਾਇਆ ਗਿਆ ਤੇ ਉਸ ਤੋਂ ਬਾਅਦ ਫਿਰ ਉਹੀ ਟੋਭੇ ਦਾ ਪਾਣੀ ਹੈ ਜਿਹੜਾ ਫਰੈਸ਼ ਹੋ ਕੇ ਨਹੀਂ ਆ ਰਿਹਾ?
ਨਹੀਂ ਨਹੀਂ ਨਹੀਂ, ਬਿਲਕੁਲ ਜੀ। ਅਸੀਂ ਕਿਉਂਕਿ ਸਾਡੇ ਦੇਸ਼ ਦਾ ਇਹੀ ਤਾਂ ਦੁਖਾਂਤ ਆ, ਸਾਡੀਆਂ ਅਸੀਂ ਚੀਜ਼ਾਂ ਬਣਾ ਲੈਂਦੇ ਹਾਂ ਲੱਖਾਂ ਕਰੋੜਾਂ ਰੁਪਈਆ ਖਰਚ ਕਰਕੇ, ਤੁਸੀਂ ਦੇਖੋਗੇ ਸਾਡੇ ਦੇਸ਼ ਦੇ ਵਿੱਚ ਉਹ ਤੋਂ ਬਾਅਦ ਖੰਡਰ ਬਣ ਜਾਂਦੀਆਂ। ਪਰ ਰਣਸੀਂਹ ਕਲਾਂ ਜੇ ਕੋਈ ਚੀਜ਼ ਨੂੰ ਬਣਾਉਂਦਾ, ਉਹਨੂੰ ਸਾਂਭ ਸੰਭਾਲ ਵੀ ਕਰਦਾ। ਸਾਡੀਆਂ ਚੀਜ਼ਾਂ ਨੂੰ ਸੰਭਾਲਣਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਚੀਜ਼ ਬਣਾ ਲੈਣੀ ਸੌਖੀ, ਉਹਨੂੰ ਸਾਂਭਣਾ ਬਹੁਤ ਔਖਾ। ਇਸ ਕਰਕੇ ਰਣਸੀਂਹ ਕਲਾਂ ਜੋ ਚੀਜ਼ ਬਣਾਉਂਦਾ ਉਹਨੂੰ ਸਾਂਭ ਕੇ ਰੱਖਦਾ। ਮੈਨੂੰ ਖੁਸ਼ੀ ਹੈ ਕਿ ਸਾਡੀ ਜਿਹੜੀ ਝੀਲ ਹੈ ਉਹ ਬਹੁਤ ਸ਼ਾਨਦਾਰ ਬਣੀ ਹੋਈ ਆ, ਫੁੱਲਾਂ ਦੇ ਨਾਲ ਭਰੀ ਪਈ ਆ। ਤੇ ਉੱਥੇ ਅੱਜ ਜਿੱਥੇ ਕਿਤੇ ਗੰਦੇ ਪਾਣੀ ਦੀ ਬਦਬੂ ਆਉਂਦੀ ਸੀ, ਅੱਜ ਰਣਸੀਂਹ ਕਲਾਂ ਦੀਆਂ ਝੀਲਾਂ ਦੇ ਉੱਤੇ ਫੁੱਲਾਂ ਦੀ ਖੁਸ਼ਬੂ ਆਉਂਦੀ ਆ, ਫੁੱਲਾਂ ਦੀ ਮਹਿਕ ਆਉਂਦੀ ਆ ਤੇ ਉੱਥੇ ਚਿੜੀਆਂ ਦੀ ਚਹਿਕ ਸ਼ਾਮ ਨੂੰ ਦੱਸ ਦਿੰਦੀ ਆ ਕਿ ਰਣਸੀਂਹ ਕਲਾਂ 'ਚ ਕੁਦਰਤ ਤੇ ਰੱਬ ਵਸਦਾ ਹੈ।
ਬਹੁਤ ਬਹੁਤ ਧੰਨਵਾਦ ਜੀ। ਸੋ ਇਸੇ ਤਰ੍ਹਾਂ ਜਿਹੜੀਆਂ ਮੁਹਿੰਮ ਰਣਸੀਂਹ ਕਲਾਂ ਦੇ ਵਿੱਚ ਚਲਾਈਆਂ ਗਈਆਂ, ਜਿਸ ਦੇ ਵਿੱਚ ਨੌਜਵਾਨਾਂ ਦੇ ਬਾਰੇ ਵੀ ਸੋਚਿਆ ਗਿਆ। ਹਾਲਾਂਕਿ ਇਸ ਤੋਂ ਪਹਿਲਾਂ ਜਿਹੜੀ ਮੁਹਿੰਮ ਚਲਾਈਆਂ ਗਈਆਂ ਜਿਸ ਦੇ ਵਿੱਚ ਪਲਾਸਟਿਕ ਅਗਰ ਤੁਸੀਂ ਲੈ ਕੇ ਆਉਂਦੇ ਹੋ ਤਾਂ ਤੁਹਾਨੂੰ ਉਸ ਦੇ ਬਦਲੇ ਜਿਹੜਾ ਰਾਸ਼ਨ ਦਿੱਤਾ ਜਾਊਗਾ ਜਾਂ ਰਾਸ਼ੀ ਦਿੱਤੀ ਜਾਊਗੀ। ਤੇ ਇਸੇ ਤਰ੍ਹਾਂ ਹੀ ਇੱਕ ਹੁਣ ਨੌਜਵਾਨਾਂ ਦੇ ਲਈ ਜਿਹੜਾ ਉਪਰਾਲਾ ਕੀਤਾ ਗਿਆ ਕਿ ਜਿਹੜੇ ਨੌਜਵਾਨ ਨਸ਼ਾ ਕਰ ਰਹੇ ਨੇ ਤੇ ਨਸ਼ਾ ਛੱਡਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਉਹ ਨਸ਼ਾ ਵੀ ਛੁਡਵਾਇਆ ਜਾਊਗਾ। ਅਗਰ ਉਹਨਾਂ ਨੂੰ ਕੋਈ ਸਹਾਇਤਾ ਦੀ ਲੋੜ ਪਏਗੀ, ਕੋਈ ਮੈਡੀਕਲ ਫੈਸਿਲਿਟੀ ਚਾਹੀਦੀ ਹੋਈ ਤਾਂ ਉਹ ਵੀ ਪ੍ਰੋਵਾਈਡ ਜਿਹੜੀ ਆ ਕੀਤੀ ਜਾਊਗੀ ਰਣਸੀਂਹ ਕਲਾਂ ਦੇ ਵਿੱਚ ਵੱਲੋਂ, ਪੰਚਾਇਤ ਦੇ ਵੱਲੋਂ। ਔਰ ਜਿਹੜੇ ਨੌਜਵਾਨ ਨਸ਼ਾ ਜਿਹੜੇ ਤਿਆਗ ਦੇਣਗੇ, ਛੱਡ ਦੇਣਗੇ, ਤਾਂ ਉਹਨਾਂ ਨੂੰ ਇਨਾਮ ਵਜੋਂ ਜਿਹੜੀਆਂ ਰਾਸ਼ੀਆਂ ਜਿਹੜੀਆਂ ਉਹ ਦਿੱਤੀਆਂ ਜਾਣਗੀਆਂ, ਜਿਵੇਂ ਕਿ 11,000, 5100 ਤੇ 2100। ਤੇ ਉਸ ਤੋਂ ਬਾਅਦ ਜਿਹੜੇ ਜਿਹੜੇ ਨੌਜਵਾਨ ਛੱਡਦੇ ਜਾਣਗੇ ਤਾਂ ਉਹਨਾਂ ਨੂੰ ਨਾਲ ਦੀ ਨਾਲ 1100 ਰੁਪਈਆ ਜਿਹੜਾ ਰਾਸ਼ੀ ਦਿੱਤੀ ਜਾਊਗੀ ਤੇ ਇਸ ਦੇ ਨਾਲ ਨਾਲ ਉਹਨਾਂ ਨੂੰ ਖੁਰਾਕ ਵੀ ਦਿੱਤੀ ਜਾਊਗੀ। ਤਾਂ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਪੂਰੇ ਪੰਜਾਬ ਦੇ ਵਿੱਚ ਇਹ ਪਹਿਲਾ ਪਿੰਡ ਹੈ, ਹਾਲਾਂਕਿ ਪੂਰੇ ਦੇਸ਼ ਦੇ ਵਿੱਚੋਂ ਪਹਿਲਾ ਪਿੰਡ ਹੈ ਜਿਸ ਦੇ ਵੱਲੋਂ ਉਪਰਾਲਾ ਕੀਤਾ ਗਿਆ, ਤੇ ਉਮੀਦ ਹੈ ਕਿ ਹੋਰ ਪਿੰਡ ਵੀ ਇਸ ਤੋਂ ਜਿਹੜੀ ਆ ਸਿੱਖ ਲੈਣਗੇ ਤੇ ਇਸੇ ਤਰ੍ਹਾਂ ਦੀਆਂ ਮੁਹਿੰਮ ਜਿਹੜੀਆਂ ਪੰਜਾਬ ਦੀ ਗਲੀ ਗਲੀ ਦੇ ਵਿੱਚ ਦੇਖਣ ਨੂੰ ਮਿਲਣਗੀਆਂ ਕਿ ਜਿਹੜੇ ਨੌਜਵਾਨ ਨੇ ਨਸ਼ਾ ਕਰ ਰਹੇ ਨੇ, ਉਹ ਨਸ਼ਾ ਤਿਆਗ ਕੇ ਬਿਲਕੁਲ ਜਿਹੜਾ ਨਸ਼ਾ ਮੁਕਤ ਹੋ ਕੇ ਪੰਜਾਬ ਨੂੰ ਅੱਗੇ ਲੈ ਕੇ ਆਉਣਗੇ। ਸੋ ਵਧੇਰੇ ਅਪਡੇਟਸ ਜੁੜੇ ਰਹੋ Mitti ਚੈਨਲ ਦੇ ਨਾਲ।